ਐਨਐਸਏ ਲਗਾ ਦਿੱਤੀ, ਭੁੱਖ ਹੜਤਾਲ ਖਤਮ ਕੀਤੀ, ਦੁਬਾਰਾ ਐਨਐਸਏ ਲਗਾ ਦਿੱਤੀ। ਪਹਿਲਾਂ ਤਾਂ ਕਾਰਨ ਕੀ ਮੰਨਦੇ ਹੋ ਕਿ ਦੁਬਾਰਾ ਐਨਐਸਏ ਕਾਹਤੋਂ ਲਗਾਈ ਗਈ?
ਕਿਹੜੇ ਪੰਥ ਦੀ ਗੱਲ ਕਰਦੇ? ਉਹ ਪੰਥ ਦੇ ਜਿਹੜੇ ਨੌਜਵਾਨ ਨਸ਼ਿਆਂ ਦੇ ਦਲਦਲ ਦੇ ਵਿੱਚ ਟੀਕੇ ਲਾ ਕੇ ਤੇ ਨਾਲੀਆਂ ਦੇ ਵਿੱਚ ਪਏ ਮਿਲਦੇ, ਉਹ ਪੰਥ ਦੀ ਗੱਲ ਕਰਦੇ? ਸਹੀ ਕਰਨ ਦੀ ਕਿਹੜੀ ਗੱਲ ਕਰਦੇ? ਪੰਜਾਬ ਨੂੰ ਹੱਕਾਂ ਵਾਸਤੇ ਦਿੱਲੀ ਜਾ ਕੇ ਸੱਤ ਸੌ ਬੰਦਾ ਮਰਵਾ ਕੇ ਤੇ ਫਿਰ ਦੁਬਾਰਾ ਦਿੱਲੀ ਜਾ ਜਾਣ ਵਾਸਤੇ ਛਿੱਤਰ ਖਾਣੇ ਪੈਂਦੇ। ਹੁਣ ਸਹੀ ਰਾਹ ਦੀ ਗੱਲ ਕਰਦੇ, ਸਹੀ ਰਾਹ ਮੇਰੇ ਹਿਸਾਬ ਨਾਲ ਤੁਹਾਡੇ ਨਜ਼ਰਾਂ 'ਚ ਇਹ ਆ ਬੀਏ ਐਮਏ ਕਰਕੇ ਨੌਕਰੀਆਂ ਕਰਨੀਆਂ, ਇਹੀ ਆ ਤੁਹਾਡੇ ਨਜ਼ਰਾਂ 'ਚ। ਸੋ ਮੈਂ
ਤੁਸੀਂ ਕਿਹੜੇ ਹੱਕ ਦੀ ਗੱਲ ਕਰ ਰਹੇ ਹੋ?
ਇਹ ਪ੍ਰੋਬਲਮ ਆ ਕਿ ਭਾਈ ਅੰਮ੍ਰਿਤਪਾਲ ਤੂੰ ਸ਼ਰਾਬੀ ਤੇ ਤੂੰ ਚਾਹੁੰਦਾ ਸਾਰਾ ਪੰਜਾਬ ਸ਼ਰਾਬੀ ਬਣ ਜੇ।
ਹੋਈ ਹੁਣ ਕਿਸਾਨ ਬੈਠੇ ਨੇ, ਉਹਨਾਂ ਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਹੈ? ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ ਕਿਸਾਨੀ ਅੰਦੋਲਨ। ਖਾਲਿਸਤਾਨ ਦੇ ਉੱਤੇ ਗੱਲ ਕਰ ਰਹੇ ਹੋ, ਤੁਹਾਡਾ ਇੱਕ ਪੁਆਇੰਟ ਆਫ View ਅਲੱਗ ਹੈ, ਪਰ ਅਸਲ ਦੇ ਵਿੱਚ ਜਦੋਂ ਤੁਸੀਂ ਪਾਕਿਸਤਾਨ ਦੇ ਉੱਤੇ ਆਉਂਦੇ ਹੋ, ਤੁਹਾਡਾ ਪੁਆਇੰਟ ਆਫ View ਕੀ ਹੈ? ਇਹਨਾਂ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਉਹਨਾਂ ਦੇ ਉੱਤੇ ਦੁਬਾਰਾ ਤੋਂ ਐਨਐਸਏ ਲਗਾ ਦਿੱਤੀ ਗਈ ਹੈ। ਪਹਿਲਾਂ ਐਨਐਸਏ ਲੱਗੀ, ਉਸ ਤੋਂ ਬਾਅਦ ਕਈ ਮਾਹੌਲ ਅਜਿਹਾ ਬਣਿਆ ਜਿਸ ਨੂੰ ਦੇਖ ਕੇ ਲਗਾਤਾਰ ਪੰਜਾਬ ਦੇ ਵਿੱਚ ਜੇਕਰ ਗੱਲ ਕਰਾਂ ਜਾਂ ਫਿਰ ਇੰਡੀਆ ਦੇ ਵਿੱਚ ਕਰਾਂ, ਮਾਹੌਲ ਕਾਫੀ ਉੱਦਾਂ ਦੇ ਬਣੇ। ਭੁੱਖ ਹੜਤਾਲ ਹੋਈ, ਭੁੱਖ ਹੜਤਾਲ ਤੋਂ ਬਾਅਦ ਤੁਰੰਤ ਇੱਕਦਮ ਬਾਅਦ ਜਦੋਂ ਭੁੱਖ ਹੜਤਾਲ ਖਤਮ ਹੁੰਦੀ ਹੈ, ਦੁਬਾਰਾ ਜਿਹੜੀ ਹੈ ਉਹ ਐਨਐਸਏ ਲਗਾ ਦਿੱਤੀ ਜਾਂਦੀ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਚਰਚਾ ਦਾ ਵਿਸ਼ੇ ਬਣੇ ਹੋਏ ਨੇ। ਇਸ ਵਕਤ ਅਸੀਂ ਅੰਮ੍ਰਿਤਸਰ ਮੌਜੂਦ ਹਾਂ ਤਾਂ ਸਾਡੇ ਨਾਲ ਤੂਫਾਨ ਸਿੰਘ ਹੋਰੀ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਕਰ ਲੈਂਦੇ ਨੇ ਕਿਉਂਕਿ ਕਾਫੀ ਖੁੱਲ੍ਹ ਕੇ ਬੋਲਦੇ ਨੇ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਨਐਸਏ ਲਗਾ ਦਿੱਤੀ, ਭੁੱਖ ਹੜਤਾਲ ਖਤਮ ਕੀਤੀ, ਦੁਬਾਰਾ ਐਨਐਸਏ ਲਗਾ ਦਿੱਤੀ। ਪਹਿਲਾਂ ਤਾਂ ਕਾਰਨ ਕੀ ਮੰਨਦੇ ਹੋ ਕਿ ਦੁਬਾਰਾ ਐਨਐਸਏ ਕਾਹਤੋਂ ਲਗਾਈ ਗਈ ਅਤੇ ਕੀ ਲੱਗਦਾ ਹੈ ਕਦੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਨੂੰ ਜਿਹੜਾ ਹੈ ਉਹ ਰਿਹਾ ਕਰਨਗੇ ਜਾਂ ਫਿਰ ਕੋਈ ਏਜੰਡੇ ਤਹਿਤ ਉਹਨਾਂ ਨੂੰ ਰੱਖਿਆ ਹੋਇਆ ਹੈ? ਕੀ ਸਿਨੈਰੀਓ ਕੀ ਲੱਗਦਾ ਹੈ?
ਦੇਖੋ, ਸਰਕਾਰ ਤਾਂ ਪਹਿਲਾਂ ਚਾਹੁੰਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਹਨਾ ਸਰੀਰ ਛੱਡ ਜਾਵੇ।
ਹੂੰ
ਦੂਜੀ ਗੱਲ, ਐਨਐਸਏ ਵਧਾਉਣ ਦਾ ਕਾਰਨ ਡਰ ਆ, ਸਾਡੇ ਤੋਂ ਸਰਕਾਰ ਡਰਦੀ ਆ, ਤਾਂ ਕਰਕੇ ਐਨਐਸਏ ਉਹਨਾਂ ਤੇ ਵਧਾਈ ਗਈ।
ਹੂੰ ਹੂੰ ਹੂੰ
ਤੇ ਜਿਹੜੇ ਤੁਸੀਂ ਕਹਿੰਦੇ ਕਿ ਕੀ ਲੱਗਦਾ ਹਨਾ ਉਹਨਾਂ ਤੇ ਕੀ ਰਣਨੀਤੀ ਕੀਤੀ ਜਾ ਰਹੀ, ਭਾਜੀ ਉਹਨਾਂ ਤੇ ਇਹੀ ਰਣਨੀਤੀ ਉਹ ਉਹਨਾਂ ਤੇ ਨਹੀਂ ਸਾਡੇ ਤੇ ਕੀਤੀ ਜਾ ਰਹੀ ਹੈ।
ਹੂੰ
ਪੰਜਾਬ ਦੇ ਨੌਜਵਾਨਾਂ ਨੂੰ ਡਰਾਇਆ ਜਾ ਰਿਹਾ, ਠੀਕ ਆ।
ਹੂੰ
ਉਹਨਾਂ ਨੂੰ ਕਿਹਾ ਜਾ ਰਿਹਾ ਕਿ ਭਾਈ ਜੇ ਇਹ ਰਾਹ ਤੇ ਤੁਰੋਗੇ ਤੇ ਤੁਹਾਨੂੰ ਵੀ ਏਦਾਂ ਹੀ ਡਿਬਰੂਗੜ੍ਹ ਸੁੱਟ ਦਾਂਗੇ ਤੇ ਭਾਵੇਂ ਪਰਚਾ ਤੁਹਾਡੇ ਪੰਜਾਬ ਦਾ ਹੋਵੇ, ਠੀਕ ਆ।
ਹੂੰ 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 ਹੂੰ
ਸੋ ਇਹ ਜਿਹੜੀ ਸਰਕਾਰ ਦੀ ਨੀਤੀ ਆ, ਪਰ ਸਰਕਾਰ ਨੂੰ ਪਤਾ ਨਹੀਂ ਸਾਡੀਆਂ ਵੀ ਕੁਝ ਨੀਤੀਆਂ ਨੇ, ਠੀਕ ਆ, ਕਿ ਜੇ ਅੰਮ੍ਰਿਤਪਾਲ ਸਿੰਘ ਇੱਕ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਪਾਉਂਗੇ ਤੇ ਸੌ ਇੱਥੇ ਜੰਮਣਗੇ, ਠੀਕ ਆ।
ਹੂੰ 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 ਤੁਹਾਡੀ ਕੀ ਨੀਤੀ ਹੈ?
ਇੱਕ ਹਾਂਜੀ,
ਤੁਹਾਡੀ ਕੀ ਨੀਤੀਆਂ ਨੇ?
ਮੇਰੀਆਂ ਦੇਖੋ, ਮੇਰੀਆਂ ਨੀਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਲਾਏ ਮਾਰਗ ਤੇ ਚੱਲਣਾ ਆ।
ਹੂੰ
ਉਹਦੇ ਲਈ ਭਾਵੇਂ ਸਰਕਾਰ ਦੇ ਖਿਲਾਫ ਜਾਣਾ ਪਵੇ ਜਾਂ ਪੱਗਾਂ 'ਚ ਸਿਰ ਫਸਾਏ ਉਹ ਅਹਿਲਕਾਰਾਂ ਦੇ ਖਿਲਾਫ ਜਾਣਾ ਪਵੇ, ਅਸੀਂ ਹਰ ਪਾਸੇ ਜਾਵਾਂਗੇ, ਕਿਉਂਕਿ ਪੰਥ ਸਾਡਾ ਆ, ਉਹਦੀ ਜ਼ਿੰਮੇਵਾਰੀ ਸਾਡੇ ਪੰਥ ਦੇ ਉੱਤੇ ਆ, ਨਾ ਕਿ ਇਹਨਾਂ ਪ੍ਰਧਾਨਾਂ ਦੇ ਉੱਤੇ, ਠੀਕ ਆ, ਨਾ ਇਹਨਾਂ ਦੇ ਦੱਲਿਆਂ ਦੇ ਉੱਤੇ।
ਹੂੰ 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 ਪੰਥ ਚੱਲ ਨਹੀਂ ਰਿਹਾ ਸਹੀ ਤਰੀਕੇ ਦੇ ਨਾਲ।
ਭਾਜੀ ਅਹ, ਕਿਹੜੇ ਪੰਥ ਦੀ ਗੱਲ ਕਰਦੇ? ਉਹ ਪੰਥ ਦੇ ਜਿਹੜੇ ਨੌਜਵਾਨ ਨਸ਼ਿਆਂ ਦੇ ਦਲਦਲ ਦੇ ਵਿੱਚ ਟੀਕੇ ਲਾ ਕੇ ਤੇ ਨਾਲੀਆਂ ਦੇ ਵਿੱਚ ਪਏ ਮਿਲਦੇ, ਉਹ ਪੰਥ ਦੀ ਗੱਲ ਕਰਦੇ ਨੇ? ਸਹੀ ਕਰਨ ਦੀ ਕਿਹੜੀ ਗੱਲ ਕਰਦੇ? ਪੰਜਾਬ ਦੇ ਵਿੱਚ ਚਾਰ ਪੰਜ ਜਗ੍ਹਾ ਮੋਰਚੇ ਲੱਗੇ ਫਿਰਦੇ ਆ।
ਹੂੰ
ਹੈਂ, ਕਿਹੜੇ ਪੰਥ ਦੀ ਗੱਲ ਕਰਦੇ? ਪੰਜਾਬ ਦਾ ਜਿਹੜਾ ਆਈ ਹਿੱਸਾ ਪਾਣੀ ਜਿਹੜਾ ਜ਼ਮੀਨ ਦਾ, ਉਹ ਖਤਮ ਹੋ ਰਿਹਾ।
ਹੂੰ
ਅਹ ਚੌਲ ਅਸੀਂ ਖਾਂਦੇ ਨਹੀਂ ਹਨਾ, ਇੱਕ ਕਿਲੋ ਚੌਲ ਉਗਾਉਣ ਚ ਪਤਾ ਨਹੀਂ ਕਿੰਨੇ ਲੀਟਰ ਜਿਹੜਾ ਪਾਣੀ ਅਸੀਂ ਬਰਬਾਦ ਕਰਦੇ ਪਏ ਹਾਂ ਹਨਾ।
ਹੂੰ ਹੂੰ
ਕਮਾਦ ਸਾਨੂੰ ਬੈਨ ਹੋ ਗਈ ਆ ਕਿ ਅਸੀਂ ਕਮਾਦ ਨਹੀਂ ਉਗਾ ਸਕਦੇ।
ਹੂੰ
ਰ- ਪੰਜਾਬ ਸਾਡਾ ਹਨਾ, ਸੋਨੇ ਦੀ ਚਿੜੀ ਪੰਜਾਬ ਹਨਾ, ਲੀਡ ਪੰਜਾਬ ਕਰਦੀ ਰਹੀ।
ਹੂੰ
ਅੱਜ ਪੰਜਾਬ ਨੂੰ ਮੰਗ ਮੰਗ ਕੇ ਖਾਣਾ ਪੈਂਦਾ। ਪੰਜਾਬ ਨੂੰ ਹੱਕਾਂ ਵਾਸਤੇ ਦਿੱਲੀ ਜਾ ਕੇ ਸੱਤ ਸੌ ਬੰਦਾ ਮਰਵਾ ਕੇ ਤੇ ਫਿਰ ਦੁਬਾਰਾ ਦਿੱਲੀ ਜਾ ਜਾਣ ਵਾਸਤੇ ਛਿੱਤਰ ਖਾਣੇ ਪੈਂਦੇ ਆ।
ਹੂੰ
ਤੁਸੀਂ ਉਹ ਪੰਥ ਦੀ ਗੱਲ ਕਰਨ ਦੇ, ਤੁਸੀਂ ਉਹ ਉਹਦੀ ਗੱਲ ਕਰਨ ਦੇ ਕਿ ਸਹੀ ਚੱਲਣ ਦੇ ਜਾਂ ਨਹੀਂ ਚੱਲਣ ਦੇ।
ਹੂੰ ਗੱਲ ਤਾਂ ਐਕਚੁਅਲ ਦੇ ਵਿੱਚ ਉਹੀ ਹੋਈ ਨਾ ਕਿ ਪੰਥ ਕੀ ਚੱਲ ਰਿਹਾ ਹੈ। ਤੁਸੀਂ ਕਹਿ ਰਹੇ ਹੋ ਕਿ ਪੰਥ ਸਹੀ ਨਹੀਂ ਚੱਲ ਰਿਹਾ ਹੈਗਾ, ਪੰਥ ਨੂੰ ਬਚਾਉਣ ਦੇ ਲਈ ਅਸੀਂ ਹਮੇਸ਼ਾ ਮੋਰਚਾ ਮਾਰ ਰਹੇ। ਭਾਈ ਅੰਮ੍ਰਿਤਪਾਲ ਹੋਰੀ ਜਦੋਂ ਆਏ, ਉਹਨਾਂ ਨੇ ਵੀ ਪੰਥ ਬਚਾਉਣ ਦੀ ਗੱਲ ਕਹੀ ਕਿ ਪੰਥ ਏਦਾਂ ਬਚਾਇਆ ਜਾਂਦਾ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਉਹ ਗਲਤ ਰਾਹੀ ਪਾਇਆ ਜਾਵੇ, ਉਹ ਬੱਚੇ ਅ, ਜੋ ਸਹੀ ਰਾਹੇ ਪੈਣਾ ਚਾਹੁੰਦੇ ਨੇ ਉਹਨਾਂ ਨੂੰ ਹਥਿਆਰ ਉਹਨਾਂ ਦੇ ਹੱਥਾਂ ਦੇ ਵਿੱਚ ਫੜਾਇਆ ਜਾਵੇ।
ਹਥਿਆਰ ਵੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਹੱਥਾਂ 'ਚ ਪਹਿਲਾਂ ਹੀ ਫੜਾ ਗਏ।
ਹੂੰ
ਹੁਣ ਤੁਸੀਂ ਫੜਾਉਣ ਦੀ ਹਥਿਆਰ ਦੀ ਗੱਲ ਕਰਦੇ ਨਾ, ਕਿਉਂਕਿ ਸਾਨੂੰ ਅਹ, ਸਾਧੂ ਦੇ ਨਾਲ ਨਾਲ ਯੋਧਾ ਵੀ ਬਣਾਇਆ ਵਾ।
ਹੂੰ ਹੂੰ
ਠੀਕ ਆ, ਹੱਕਾਂ ਲਈ ਲੜਨਾ।
ਹੂੰ
ਹੁਣ ਕਈ ਕਹਿੰਦੇ ਕਹਿੰਦੇ ਸ਼ਾਂਤੀ ਬਣਾਈ ਰੱਖੋ।
ਹੂੰ
ਸ਼ਾਂਤੀ ਬੰਦੂਕ ਦੇ ਗੋਲੀ ਨਾਲ ਹੀ ਆਈ ਹੈ।
ਹੂੰ
ਜੇ ਬੰਦੂਕ ਦੀ ਗੋਲੀ ਬਾਰਡਰ ਤੋਂ ਹਟ ਜੇ ਨਾ, ਤੇ ਤੁਹਾਡਾ ਜੀਣਾ ਹਰਾਮ ਕਰ ਦੇਣਾ ਅਫਗਾਨਿਸਤਾਨ ਤੇ ਪਾਕਿਸਤਾਨ।
ਹੂੰ। ਹੂੰ
ਠੀਕ ਆ। ਸੋ ਜਿਹੜੀ ਤੁਸੀਂ ਅਹ, ਉਹ ਨੌਜਵਾਨਾਂ ਨੂੰ ਸਹੀ ਰਾਹੇ, ਹੁਣ ਸਹੀ ਰਾਹੇ ਦੀ ਗੱਲ ਕਰਦੇ, ਸਹੀ ਰਾਹੇ ਮੇਰੇ ਹਿਸਾਬ ਨਾਲ ਤੁਹਾਡੇ ਨਜ਼ਰਾਂ 'ਚ ਇਹ ਆ ਬੀਏ ਐਮਏ ਕਰਕੇ ਨੌਕਰੀਆਂ ਕਰਨੀਆਂ, ਇਹੀ ਆ ਤੁਹਾਡੇ ਨਜ਼ਰਾਂ 'ਚ?
ਉਹ ਮੇਰੀ ਨਜ਼ਰਾਂ 'ਚ ਨਹੀਂ ਹੈਗੇ, ਉਹ ਸਾਰਿਆਂ ਦੀ ਨਜ਼ਰਾਂ 'ਚ ਹੈਗੀਆਂ ਨੇ।
ਤੇਰੇ- ਤੁਹਾਡੇ ਠੀਕ ਆ, ਸਾਰਿਆਂ ਦੇ ਨਜ਼ਰਾਂ ਅਗਲੇ ਬੀਏ ਐਮਏ ਕਰਕੇ ਇੱਥੇ ਬਾਰਾਂ ਬਾਰਾਂ ਹਜ਼ਾਰ ਤੇ ਹੋਟਲਾਂ ਦੇ ਵਿੱਚ ਕੰਮ ਕਰਦੇ ਪਏ ਸਾਡੇ ਨੌਜਵਾਨ, ਤੇ ਯੂਪੀ ਤੋਂ ਜਿਹੜੇ ਆਏ ਨੇ ਉਹਨਾਂ ਨੂੰ ਇੱਥੇ ਨੌਕਰੀਆਂ ਮਿਲੀਆਂ ਹੋਈਆਂ ਨੇ।
ਸਾਰੇ ਲੋਕ- ਸਾਰੇ ਲੋਕ ਇਹੀ ਕਹਿੰਦੇ ਨੇ।
ਇੱਥੇ ਐਸਐਚਓ, ਡੀਐਸਪੀ ਸਾਰੇ ਮੋਨੇ, ਸਾਰੇ ਪ੍ਰਵਾਸੀ।
ਹੂੰ। ਹੂੰ
ਉਹ ਇੱਥੇ ਤੱਕ ਛੱਡੋ, ਇੱਥੇ ਤੇ ਰੇਹੜੀਆਂ ਵੀ ਹੁਣ ਪ੍ਰਵਾਸੀ ਦੀਆਂ ਵੀ ਚੱਲਦੀਆਂ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ। ਗੱਲ ਇਹ ਆ, ਪੰਜਾਬ ਨੂੰ ਤੇ ਪਹਿਲ ਕਰੋ ਨਾ।
ਹੂੰ
ਹਰ ਵਾਰੀ ਪੰਜਾਬ ਪਹਿਲ ਕਰਦਾ, ਹਿਮਾਚਲ 'ਚ ਬਾੜ੍ਹ ਆਉਂਦੀ ਪੰਜਾਬ ਪਹਿਲ ਕਰਦਾ, ਭਾਰਤ ਸਰਕਾਰ ਦੇ ਉੱਤੇ ਕੋਈ ਵਿਪਤਾ ਆਉਂਦੀ ਉਦੋਂ ਪੰਜਾਬ ਪਹਿਲ ਕਰਦਾ। ਜਦੋਂ ਹਿਮਾ ਅਹ ਕਸ਼ਮੀਰ 'ਚ ਹਮਲਾ ਹੁੰਦਾ ਪਾਕਿਸਤਾਨ ਵੱਲੋਂ, ਉਦੋਂ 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 ਪੰਜਾਬ ਪਹਿਲ ਕਰਦਾ, ਪੰਜਾਬ ਦੇ ਨੌਜਵਾਨ। ਜਦੋਂ ਚੀਨੀਏ ਹਮਲਾ ਕਰਨ ਤੁਹਾਡੇ ਤੇ, ਉਦੋਂ ਪੰਜਾਬ ਪਹਿਲ ਕਰਦਾ। ਫਿਰ ਪੰਜਾਬ ਨੂੰ ਜਦੋਂ ਆਪਣੇ ਹੱਕ ਚਾਹੀਦੇ, ਉਦੋਂ ਤੁਹਾਡੇ ਅੱਗੇ ਤਰਲੇ ਮਾਰਦਾ ਆ।
ਹੂੰ ਤੁਸੀਂ ਕਿਹੜੇ ਹੱਕ ਦੀ ਗੱਲ ਕਰ ਰਹੇ ਹੋ?
ਠੀਕ ਆ। ਸੋ ਮੈਂ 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 ਪਾਣੀਆਂ ਦੀ ਗੱਲ ਕਰਦਾ।
ਹੂੰ
ਮੈਂ ਉਹ ਨੌਜਵਾਨਾਂ ਦੀ ਗੱਲ ਕਰਦਾ ਜਿਹੜੇ ਨਾਲੀਆਂ ਦੇ ਵਿੱਚ ਰੁੜੇ ਹੋਏ ਮਿਲੇ।
ਹੂੰ
ਮੈਂ ਉਹ ਨੌਜਵਾਨਾਂ ਦੀ ਗੱਲ ਕਰਦਾ ਜਿਹੜਾ ਚੁਰਾਸੀ ਪਚਾਸੀ ਦੇ ਵਿ- ਬਾਅਦ, ਚੁਰਾਸੀ ਤੋਂ ਬਾਅਦ ਜਿਹੜੇ ਨੌਜਵਾਨਾਂ ਨੂੰ ਅਹ, ਅਹ, ਨਹਿਰਾਂ ਦੇ ਵਿੱਚ, ਦਰਿਆ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਸੁੱਟਿਆ ਗਿਆ। ਮੈਂ ਉਹ ਹੱਕ ਦੀ ਗੱਲ ਕਰਦਾ ਜਿਹੜਾ ਸਾਡੇ ਗੁਰੂ ਜਗਤ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਹਨਾਂ ਦੇ ਦੋਸ਼ੀਆਂ ਨੂੰ ਅਜੇ ਤੱਕ ਸਜ਼ਾ ਨਹੀਂ ਮਿਲੀ। ਮੈਂ ਉਹ ਹੱਕ ਦੀ ਗੱਲ ਕਰਦਾ ਜਿਹੜਾ ਕੋਟਕਪੂਰੇ ਨੌਜਵਾਨਾਂ ਨੂੰ ਗੋਲੀਆਂ ਦੇ ਨਾਲ ਮਾਰਿਆ।
ਹੂੰ ਮਿਲਿਆ ਨਹੀਂ ਹੱਕ?
ਕਿੱਥੇ ਮਿਲਿਆ ਭਾਜੀ? ਅੱਜ ਵੀ ਉਹੀ ਉਹੀ ਮੁੱਦੇ ਲੈ ਕੇ ਬੈਠੇ ਆ। ਦਰਬਾਰ ਸਾਹਿਬ ਲਾਗੇ ਤਿੰਨ ਸੌ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਵਡਾਲੇ ਵਡਾਲੇ ਹੋਣੀ ਬੈਠੇ, ਵਡਾਲੇ ਹੋਣੀ ਬੈਠੇ ਆ ਮੋਰਚਾ ਲਾ ਕੇ।
ਸਰਕਾਰ ਹੂੰ ਹੂੰ
ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਲੈ ਕੇ ਜਿਹੜੇ ਬੇਗੁਨਾਹ ਐਨ ਐਸ ਏ ਲਾ ਕੇ ਜੇਲ੍ਹਾਂ 'ਚ ਸੁੱਟਿਆ, ਉਹ ਦਰਬਾਰ ਸਾਹਿਬ ਦੇ ਲਾਗੇ ਬੈਠੇ ਆ। ਜਿਹੜੇ ਕਿਸਾਨੀ ਆ, ਜਿਹੜੇ ਕਿਸਾਨ ਆ, ਉਹ ਦਿੱਲੀ ਜਾਣ ਵਾਸਤੇ ਬੈਠੇ ਆ।
ਹੂੰ
ਠੀਕ ਆ, ਤੇ ਜੇ ਸਾਨੂੰ ਹੱਕ ਮਿਲੇ ਹੁੰਦੇ ਤੇ ਆਪਣੇ ਘਰਾਂ 'ਚ ਬਹਿਣਾ, ਰੋਡ ਤੇ ਬਹਿਣ ਦੀ ਕੀ ਲੋੜ ਹੈ? ਵਿਹਲੇ ਨੇ ਤੇ ਇੰਨੀ ਗਰਮੀ 'ਚ ਜਾਂ ਠੰਡ 'ਚ ਅਸੀਂ ਰੋਡਾਂ ਤੇ ਬਹੀਏ?
ਹੂੰ ਹੂੰ
ਠੀਕ ਆ, ਸਵਾਲ ਜਿਹੜੇ ਆ ਇਹ ਸਰਕਾਰਾਂ ਨੂੰ ਪੁੱਛੋ ਕਿ ਭਾਈ ਤੁਹਾਨੂੰ ਤਕਲੀਫ ਕੀ ਆ?
ਹੂੰ
ਸਾਡੇ ਕੋਲੋਂ ਤੁਸੀਂ ਖਾਂਦੇ ਆ, ਜਿਹੜੀ ਪ੍ਰਸ਼ਾਸਨ ਨੂੰ ਤੁਸੀਂ ਸੱਠ ਸੱਠ ਹਜ਼ਾਰ, ਅੱਸੀ ਅੱਸੀ ਹਜ਼ਾਰ, ਡੇਢ ਡੇਢ ਲੱਖ ਰੁਪਏ ਜਿਹੜੀ ਤਨਖਾਹ ਦਿੰਦੇ, ਉਹ ਸਾਡੇ ਦਿੱਤੇ ਟੈਕਸ ਨਾਲ ਦਿੰਦੇ ਜੇ, ਤੇ ਜਿਹੜੀ ਡਾਂਗਾ ਉਹਨਾਂ ਨੂੰ ਸਾਡੇ ਟੈਕਸ ਨਾਲ ਲੈ ਕੇ ਦਿੰਦੇ, ਉਹੀ ਡਾਂਗਾ ਸਾਡੇ ਤੇ ਭਰਾਉਂਦੇ ਜੇ। ਜਿਹੜੀ ਜਿਹੜੇ ਮਾਨ ਹੋਣੀ, ਭਗਵੰਤ ਸਿੰਘ ਮਾਨ ਹੋਣੀ ਇੰਨੇ ਇੰਨੇ ਮਹਿੰਗੇ ਮਹਿੰਗੇ ਬੂਟ ਘੜੀ ਪਾਉਂਦੇ ਆ, ਉਹ ਸਾਡੇ ਦਿੱਤੇ ਟੈਕਸ ਤੋਂ ਪਾ ਕੇ ਤੇ ਸਾਡੇ ਉੱਤੇ ਉਂਗਲਾਂ ਕਰਦੇ ਆ।
ਤੇ ਲਿਆਂਦਾ ਵੀ ਤਾਂ ਤੁਸੀਂ ਆ, ਲਿਆਂਦਾ ਵੀ ਤਾਂ ਪੰਜਾਬ ਦੇ ਲੋਕਾਂ ਨੇ ਆ।
ਦੇਖੋ, ਲਿਆਂਦਾ ਪੰਜਾਬ ਦੇ ਲੋਕਾਂ ਨੇ ਤਾਂ ਹੀ ਕਿ ਤੂੰ ਪੰਜਾਬ ਦਾ ਜਾਇਆ ਆ। ਉਹ ਗੱਲ ਵੱਖਰੀ, ਤੋਂ ਹੁਣ ਕੁਰਸੀ ਦੇ ਉੱਤੇ ਬਹਿ ਕੇ ਹਨਾ ਉਹ ਪੰਜਾਬ ਦੇ ਮਾਵਾਂ ਦਾ ਜਿਹੜਾ ਰੋਣਾ ਆ ਉਹ ਭੁੱਲ ਕੇ ਸੈਂਟਰ ਸਰਕਾਰ ਨਾਲ ਉਂਗਲ ਨਾਲ ਉਂਗਲ ਮਿਲਾ ਕੇ ਤੁਰਨ ਆ।
ਹੂੰ ਹੂੰ ਉਹ ਤਾਂ ਕਹਿੰਦੇ ਕਿ ਮੈਂ ਸੈਂਟਰ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਸੈਂਟਰ ਨਾਲ ਤਾਂ ਮੇਰਾ ਇੱਟ ਇੱਟ ਕੁੱਤੇ ਵਾਲਾ ਵੈਰ ਹੈਗਾ ਵਾ, ਮੈਂ ਕਿੱਧਰੋਂ ਸੈਂਟਰ ਦੇ ਨਾਲ ਮਿਲ ਗਿਆ।
ਤੇ ਸੰਭੂ ਬਾਰਡਰ ਤੇ ਕਿਉਂ ਨਹੀਂ ਗਿਆ ਫਿਰ? ਜੇ ਤੇਰਾ ਸੈਂਟਰ ਨਾਲ ਨਹੀਂ ਹੈਗਾ ਫਿਰ ਜਦੋਂ
ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚੋਂ ਤਾਂ ਅਸੀਂ ਲੰਘਾਤਾ।
ਪੰਜਾਬ ਦੇ ਵਿੱਚੋਂ ਅਸੀਂ ਲੰਘਾਤਾ, ਕਿੰਨੀ ਕਿੰਨੀ ਥਾਂ ਤੇ ਜਿਹੜੇ ਬੈਰੀਗੇਡ ਕੀਤੇ ਸੀ, ਇਹਨੂੰ ਦੱਸੀਏ,
ਹੂੰ ਦੱਸੋ।
ਇਹਨੂੰ ਬੈਰੀਗੇਡ ਕੀਤੇ ਉੱਥੇ। ਬਾਅਦ ਚ ਜਦੋਂ ਜਦੋਂ ਜੇਸੀਬੀਆਂ ਲੈ ਕੇ ਆਉਣੀਆਂ ਸੀ, ਉਹ ਸਾਰੀਆਂ ਥਾਣੇ ਜਾ ਕੇ ਇਹਨਾਂ ਨੇ ਰੱਖ ਲਈਆਂ ਸੀ।
ਹੂੰ
ਭਾਜੀ ਇਹਨਾਂ ਨੂੰ ਦੱਸਣ ਦੀ ਲੋੜ, ਇਹਨਾਂ ਨੂੰ ਨਹੀਂ ਪਤਾ ਹੈ।
ਹੂੰ
ਇਹ ਕਈ ਕਿਸਾਨਾਂ ਦੇ ਉੱਤੇ ਇਹਨਾਂ ਨੇ ਝੂਠੇ ਪਰਚੇ ਕੀਤੇ ਆ, ਕਈ ਨੌਜਵਾਨਾਂ ਨੂੰ ਇੱਥੇ ਖੜਾ ਕਰ ਦਾਂਗੇ।
ਹੂੰ ਹੂੰ
ਠੀਕ ਆ, ਸੋ ਇਹ ਜਿਹੜੀਆਂ ਕੁੱਤੀ ਨੀਤੀਆਂ ਸਾਡੇ ਨਾਲ ਨਾ ਖੇਡੋ। ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਆ, ਉਹ ਅਸਾਮ ਜੇਲ੍ਹ ਵਾਲੇ ਕਹਿੰਦੇ ਇਹਨਾਂ ਨੂੰ ਪੰਜਾਬ ਲੈ ਜਾਓ, ਤੇ ਤੁਸੀਂ ਤੁਸੀਂ ਤੁਹਾਡੀ ਇੰਨੀ ਗੰਦੀ ਕਰਤੂਤ, ਤੁਸੀਂ ਉਹਨਾਂ ਨੂੰ ਪੰਜਾਬ ਨਹੀਂ ਲਿਆਂਦੇ, ਉਹਨਾਂ ਦੇ ਉੱਤੇ ਐਨਐਸਏ ਵਧਾਤੀ ਤੁਸੀਂ।
ਹੂੰ ਹੂੰ ਹੂੰ
ਹੁਣ ਭਾਜੀ ਸੈਂਟਰ ਸਰਕਾਰ ਨੇ ਐਨਐਸਏ ਨਹੀਂ ਵਧਾਈ, ਪੰਜਾਬ ਸਰਕਾਰ ਨੇ ਵਧਾਈ। ਕੀ ਪ੍ਰੋਬਲਮ ਹੈ ਜੀ ਤੁਹਾਨੂੰ?
ਹੂੰ
ਇਹ ਪ੍ਰੋਬਲਮ ਹੈ ਕਿ ਭਾਈ ਅੰਮ੍ਰਿਤਪਾਲ ਤੂੰ ਸ਼ਰਾਬੀ ਤੇ ਤੂੰ ਚਾਹੁੰਦਾ ਸਾਰਾ ਪੰਜਾਬ ਸ਼ਰਾਬੀ ਬਣ ਜੇ।
ਹੂੰ
ਤੇ ਭਾਜੀ ਇਹ ਸਰਕਾਰ ਜਿਹੜੀ,
ਤੁਹਾਨੂੰ ਕੀ ਲੱਗਦਾ ਹੈ ਕਿਸਾਨੀ ਅੰਦੋਲਨ ਕਿਉਂ ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ? ਪਹਿਲਾਂ ਸਕਸੈਸਫੁਲ ਰਿਹਾ, ਕਿਸਾਨ ਸਾਰੇ ਨਾਲ ਰਹੇ, ਕਾਫੀ ਕੁਝ ਹੋਇਆ, ਐਮਐਸਪੀ ਦੀ ਗੱਲ ਹੋਈ, ਹੁਣ ਕਿਸਾਨ ਬੈਠੇ ਨੇ, ਉਹਨਾਂ ਨੂੰ ਅੱਗੇ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ ਹੈ? ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ ਕਿਸਾਨੀ ਅੰਦੋਲਨ, ਮੁੱਖ ਕਾਰਨ ਕੀ ਸਮਝਦੇ ਹੋ ਤੁਸੀਂ?
ਭਾਜੀ ਇਹਦੇ ਦੋ ਕਾਰਨ ਨੇ। ਪਹਿਲਾਂ ਤਾਂ ਕਿਸਾਨ ਨੂੰ ਬੁਰੀ ਲੱਗੂਗੀ ਤੇ ਦੂਜੀ ਸਰਕਾਰ ਦੇ। ਪਹਿਲੀ ਕਿਸਾਨ ਨੂੰ ਇਹ ਬੁਰੀ ਲੱਗੂਗੀ ਜੇ ਤੁਸੀਂ ਮੰਗਾਂ ਰੱਖੀਆਂ ਸੀ ਦਿੱਲੀ ਤੇ ਸਾਈਨ ਕਰਵਾ ਕੇ ਉੱਠਣਾ ਸੀ।
ਹੂੰ
ਪਹਿਲਾਂ ਕਿ ਉੱਠੇ ਸੱਤ ਸੌ ਬੰਦਾ ਉਦੋਂ ਮਰਵਾਇਆ, ਹੁਣ ਪਤਾ ਨਹੀਂ ਕਿੰਨੇ ਮਰਵਾ ਲਏ ਤੁਸੀਂ।
ਹੂੰ ਹੂੰ ਤੁਸੀਂ ਵੀ ਤਾਂ ਗਏ ਸੀ ਦਿੱਲੀ, ਤੁਸੀਂ ਵੀ ਤਾਂ ਗਏ ਇੱਥੇ ਸੰਭੂ ਬਾਰਡਰ।
ਮੈਂ ਮੈਂ ਦਿੱਲੀ, ਹਾਂ ਸੰਭੂ ਗਿਆ ਸੀ ਮੈਂ, ਮੇਰੇ ਸਾਹਮਣੇ ਤਿੰਨ ਤਿੰਨ ਜਿਹੜਾ ਇੱਕ ਨੌਜਵਾਨ ਤੇ ਦੋ ਬਜ਼ੁਰਗ ਜਿਹੜੇ ਸ਼ਹੀਦੀ ਪਾ ਗਏ ਆ।
ਹੂੰ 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 ਹੂੰ
ਠੀਕ ਆ, ਤੇ ਹੁਣ ਵੀ ਬੰਦੇ ਮਰਵਾਉਂਦਾ ਆ। ਗੱਲ ਇਹ ਆ ਭਾਜੀ, ਜੇ ਤੁਸੀਂ ਉੱਥੇ ਬੈਠੇ ਤੇ ਆਪਣੇ ਹੱਕ ਲੈ ਕੇ ਆਉਂਦੇ। ਤੇ ਦੂਜੀ ਗੱਲ ਜਿਹੜੀ ਸਰਕਾਰ ਆ ਭਾਈ, ਅਸੀਂ ਕਿੱਥੇ ਚੱਲੇ ਆ?
ਹੂੰ ਹੂੰ
ਦਿੱਲੀ।
ਦਿੱਲੀ ਕਿੱਥੇ ਆ?
ਹੂੰ ਹੂੰ
ਭਾਰਤ 'ਚ। ਤੇ ਤੁਸੀਂ ਸਾਨੂੰ ਕੀ ਕਹਿੰਦੇ ਕਿ ਤੁਸੀਂ ਭਾਰਤ ਦੇ ਨਾਗਰਿਕ ਜੇ, ਤੇ ਫਿਰ ਦਿੱਲੀ ਚੱਲੇ ਤੇ ਫਿਰ ਤੁਹਾਡੇ ਕਾਹਤੇ ਪੀੜ ਹੁੰਦੀ ਹੈ?
ਹੂੰ ਕਿਸਾਨੀ ਅੰਦੋਲਨ ਦੇ ਵਿੱਚ ਖਾਲਿਸਤਾਨ ਦੀ ਗੱਲ ਕਰਨਾ, ਖਾਲਿਸਤਾਨ ਦੇ ਨਾਂ ਦਾ ਨਾਰਾ ਲਗਾਉਣਾ, ਖਾਲਿਸਤਾਨ ਦੇ ਏਜੰਡੇ ਹੇਠ ਕਿਸਾਨੀ ਅੰਦੋਲਨ ਨੂੰ ਚਲਾਉਣਾ, ਇਹ ਠੀਕ ਹੈ?
ਕਿੱਥੇ ਦੱਸੋ ਕਿਹੜਾ ਨਾਰਾ ਖਾਲਿਸਤਾਨ ਦਾ ਉੱਥੇ ਲੱਗਾ?
ਤੁਸੀਂ ਆਪ ਕਿਹਾ ਸੀਗਾ ਜਦੋਂ ਤੁਹਾਡੀ ਇੱਕ ਇੰਟਰਵਿਊ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਤੁਸੀਂ ਕਿਹਾ ਜੇਕਰ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ ਫਿਰ ਤਾਂ ਖਾਲਿਸਤਾਨ ਹੀ ਬਣੇਗਾ।
ਪਰ ਖਾਲਸਾ ਰਾਜ ਕਿਹਾ ਹੈ? ਮੈਂ ਇਹ ਗੱਲ ਕਹੀ ਸੀ। ਹਾਂ, ਤੁਸੀਂ ਗੱਲ ਸਵਾਲ ਵਧੀਆ ਕੀਤਾ ਆ, ਮੈਂ ਇਹਦਾ ਜਵਾਬ ਦਿੰਦਾ। ਉਹਨਾਂ ਨੇ ਬੈਰੀਕੇਡ ਕੀਤੇ, ਸੱਤ ਸੱਤ ਲੇਰਾਂ ਲਾਈਆਂ।
ਹੂੰ
ਮੈਂ ਉੱਥੇ ਇਹ ਗੱਲ ਕਹੀ ਆ ਕਿ ਤੁਸੀਂ ਸਾਨੂੰ ਜੇ ਇਦਾਂ ਦਾ ਹਾਲ ਭਾਜੀ ਇਹਨਾਂ ਨੇ ਪਾਕਿਸਤਾਨ ਬਾਰਡਰ ਤੇ ਨਹੀਂ ਕੀਤਾ ਜਿਹੜਾ ਇਹਨਾਂ ਨੇ ਹਰਿਆਣਾ ਬਾਰਡਰ ਤੇ ਕਰਤਾ।
ਹੂੰ
ਜਦ ਜੇ ਸਾਨੂੰ ਰੋਕਣਾ ਹੈ ਫਿਰ ਦਿੱਲੀ ਬਾਰਡਰ ਤੇ ਰੋਕਦੇ ਕਿ ਭਾਈ ਦਿੱਲੀ ਨਹੀਂ ਜਾਣ ਦੇਣਾ, ਤੁਸੀਂ ਸਾਨੂੰ ਪੰਜਾਬ ਤੋਂ ਬਾਹਰ ਨਹੀਂ ਜਾਣ ਦਿੰਦੇ।
ਹੂੰ ਹੂੰ
ਇਹਦਾ ਮਤਲਬ ਇਹ ਆ ਕਿ ਤੁਸੀਂ ਸਾਨੂੰ ਚਾਹੁੰਦੇ ਕਿ ਤੁਸੀਂ ਪੰਜਾਬ 'ਚ ਰਹੋ। ਜੇ ਤੁਸੀਂ ਲੇਰਾਂ ਲਾਤੀਆਂ ਵਾ, ਮੈਂ ਹੁਣ ਵੀ ਇਹੀ ਗੱਲ ਕਹਿੰਦਾ, ਮੈਂ ਉਦੋਂ ਵੀ ਇਹ ਗੱਲ ਕਹੀ, ਜੇ ਲੇਰਾਂ ਲਾਤੀਆਂ ਵਾ ਤੇ ਪੱਕੀਆਂ ਲਾ ਦਿਓ ਤੇ ਅਸੀਂ ਰਾਜ ਸਾਂਭ ਲਾਂਗੇ।
ਹੂੰ
ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤੇ ਖਾਲਿਸਤਾਨ ਉਹੀ ਵਰਲਡ ਹੈ।
ਹੂੰ ਹੂੰ ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਪੀਸਫੁਲ ਪ੍ਰੋਟੈਸਟ ਵੀ ਕੀਤਾ ਜਾ ਸਕਦਾ ਸੀ ਉਸ ਜਗ੍ਹਾ ਦੇ ਉੱਤੇ? ਜੇਕਰ ਸ਼ੰਭੂ ਬਾਰਡਰ ਤੇ ਰੋਕ ਹੀ ਲਿਆ, ਪੀਸਫੁਲ ਪ੍ਰੋਟੈਸਟ ਹੋਣਾ ਚਾਹੀਦਾ ਸੀ। ਇਧਰੋਂ ਪਥਰਾਵ ਕੀਤੇ ਜਾ ਰਹੇ ਨੇ, ਇਧਰੋਂ ਕਈ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ।
ਭਾਈ ਦਿੱਲੀ ਮੋਰਚਾ ਲੱਗਾ ਸੀ, ਤੁਹਾਨੂੰ ਪਤਾ ਕਿੰਨੇ ਮਹੀਨੇ ਲੱਗਾ ਸੀ?
ਹੂੰ ਕਾਫੀ ਸਾਲ ਤੋਂ ਵੀ ਉੱਪਰ ਹੋ ਗਿਆ ਸੀਗਾ ਮੇਰੇ ਖਿਆਲ ਨਾਲ।
ਤੇਰਾਂ ਮਹੀਨੇ ਲੱਗਾ ਮੋਰਚਾ ਨਾ, ਤੇਰਾਂ ਚੌਦਾਂ ਮਹੀਨੇ।
ਹੂੰ ਹੂੰ
ਤੇ ਭਾਜੀ ਉਦੋਂ ਜੇ ਬੈਠੇ ਸੀ ਸ਼ਾਂਤਮਈ ਤੇ ਉਦੋਂ ਉਦੋਂ ਭਾਜੀ ਜਿੱਤ ਮਿਲੀ ਹੁੰਦੀ, ਦੁਬਾਰਾ ਉੱਥੇ ਬਹਿਣ ਦੀ ਕੀ ਲੋੜ ਸੀ?
ਹੂੰ ਉਦੋਂ ਜਿੱਤ ਵੀ ਤਾਂ ਮਿਲੀ। ਹੂੰ ਉਹ ਤਾਂ ਕਿਸਾਨਾਂ ਦੀ ਗਲਤੀਆਂ ਸੀਗੀਆਂ ਨਾ।
ਉਦੋਂ ਵੀ ਐਮਐਸਪੀ ਦੀ ਗੱਲ ਹੋਈ। ਭਾਜੀ ਇਹ ਤੁਸੀਂ ਕਿਸਾਨਾਂ ਦੀ ਗਲਤੀਆਂ ਕਹਿ ਦੋਗੇ, ਜੇ ਸਰਕਾਰ ਹਨਾ ਮੋਦੀ ਆ ਕੇ ਸਟੇਜ ਤੇ ਬੋਲ ਜੇ ਤੇ ਭਾਈ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਮੰਨ ਲਈਆਂ ਵਾ ਤੇ ਬਾਅਦ ਚ ਮੁੱਕਰ ਜੇ, ਤੁਸੀਂ ਸਰਕਾਰ ਨੂੰ ਕਹਣਾ, ਕਿਸਾਨਾਂ ਨੂੰ ਕਿਉਂ ਕਹਿੰਦੇ ਜੇ?
ਹੂੰ ਕਿਸਾਨ ਤਾਂ ਕਹਿ ਰਹੇ ਸੀਗੇ ਅਸੀਂ ਮੰਗਾਂ ਮਨਾ ਕੇ ਆਏ, ਕਿਸਾਨ ਜਵਾਨ ਦਾ ਨਾਰਾ ਲੱਗਿਆ, ਪਰ ਉਧਰੋਂ ਮੁੜ ਕੇ ਤਾਂ ਕਿਸਾਨ ਆਏ, ਕਿਸਾਨਾਂ ਨੇ ਕਿਹਾ ਕਿ ਅਸੀਂ ਮੰਗਾਂ ਮਨਵਾ ਕੇ ਆ ਗਏ ਹਾਂ, ਠੀਕ ਹੈ, ਪਰ ਬਾਅਦ ਦੇ ਵਿੱਚ ਕਿਸਾਨ ਕਿਉਂ ਗਏ?
ਹਾਂ, ਤੇ ਇਹਦਾ ਮਤਲਬ ਭਾਈ ਕਿਸਾਨਾਂ ਨੂੰ ਫਿਰ ਇਹ ਆਸ਼ਵਾਸਨ ਦਿੱਤਾ ਹੋਊਗਾ ਨਾ ਕਿ ਭਾਈ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਹੁਣ ਤੁਸੀਂ ਘਰਾਂ ਨੂੰ ਜਾਓ।
ਹੂੰ ਕਿਸਾਨਾਂ ਨੂੰ ਕਿਸਾਨਾਂ ਕਿਸਾਨਾਂ ਨੂੰ ਚਾਹੀਦਾ ਸੀਗਾ ਕਿ ਲਿਖਤੀ ਮੰਗਾਂ ਲੈ ਕੇ ਆਈਏ।
ਭਾਜੀ ਇਹ ਤਾਂ ਕਿਸਾਨਾਂ ਦੀ ਗਲਤੀ ਆ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਕਿਸਾਨਾਂ ਨੂੰ ਇਹ ਕਿਸਾਨਾਂ ਦੀ ਗਲਤੀ ਆ।
ਹੂੰ ਮੈਂ ਵੀ ਤਾਂ ਉਹੀ ਕਹਿ ਰਿਹਾ, ਗਲਤੀ ਹੈ। ਹੂੰ
ਪਰ ਜੇ ਹੁਣ ਦੀ ਤੁਸੀਂ ਗੱਲ ਕਰੋ ਭਾਜੀ, ਦਿੱਲੀ ਅਸੀਂ ਜਦੋਂ ਮਰਜ਼ੀ ਜਾ ਸਕਦੇ ਹਾਂ ਯਾਰ।
ਹੂੰ ਹੂੰ
ਜੇ ਤੁਸੀਂ ਕਹਿੰਦੇ ਸੀ ਭਾਰਤ ਦੇ ਨਾਗਰਿਕ ਆ, ਉਹ ਫਿਰ ਭਾਰਤ ਦੀ ਸਿਟੀ ਹੈ ਨਾ, ਮੇਨ ਸਿਟੀ ਆ ਫਿਰ ਹਨਾ, ਰਾਜਧਾਨੀ ਆ, ਸੈਂਟਰ ਆ, ਤੇ ਰਾਜਧਾਨੀ ਆਪਣੇ ਰਾਜਧਾਨੀ ਤੇ ਜਾਣ ਚ ਕੀ ਫਰਕ ਹੈ?
ਹੂੰ ਸੈਂਟਰ ਨੂੰ ਰਾਜਸਥਾਨ। ਹੂੰ ਹੂੰ
ਠੀਕ ਆ, ਇਹ ਗੱਡੀ ਲੈ ਕੇ ਸਾਰੇ ਜਾਂਦੇ ਸੀ, ਟਰੈਕਟਰ ਲੈ ਕੇ ਚੱਲ ਜਾਂਗੇ, ਫਿਰ ਕੀ ਚੱਲਾ?
ਹੂੰ
ਠੀਕ ਆ। ਸੋ ਭਾਜੀ ਇਹ ਜਿਹੜੀਆਂ ਤੁਸੀਂ ਹੁਣ ਕਿਸਾਨਾਂ ਨੂੰ ਗੱਲ ਕਹਿੰਦੇ, ਗੱਲ ਤੇ ਸਰਕਾਰਾਂ ਨੂੰ ਕਹੋਗੇ ਭਾਈ ਤੁਸੀਂ ਜਿਹੜੀਆਂ ਮੰਗਾਂ ਮੰਨੀਆਂ ਉਹਦੇ ਤੋਂ ਫਿਰ ਤੁਸੀਂ ਮੁੱਕਰ ਗਏ, ਗਲਤੀ ਤੁਹਾਡੀ, ਸਾਨੂੰ ਦੁਬਾਰਾ ਰੋਡ ਤੇ ਲਿਆਉਣ ਦਾ ਕਾਰਨ ਤੁਸੀਂ ਆ, ਅਸੀਂ ਨਹੀਂ।
ਹੂੰ ਹੂੰ
ਭਾਈ ਅਗਲੇ ਵੇਲੇ ਥੋੜਾ ਕਈਆਂ ਦੀ ਮੱਝਾਂ ਨੇ, ਕਈਆਂ ਦੇ ਘਰ ਦੇ, ਕਈਆਂ ਦਾ ਨਵਾਂ ਨਵਾਂ ਵਿਆਹ ਹੋਇਆ, ਕਈਆਂ ਦੇ ਘਰੇ ਪੁੱਤ ਹੋਇਆ, ਤੇ ਅਗਲੇ ਛੱਡ ਕੇ ਸਾਰਾ ਕਿਸਾਨੀ ਮੋਰਚੇ ਤੇ ਬੈਠੇ ਆ।
ਹੂੰ ਅੱਛਾ, ਇੱਕ ਮੈਨੂੰ ਗੱਲ ਦੱਸੋ, ਤੁਸੀਂ ਖਾਲਿਸਤਾਨ ਦੇ ਉੱਤੇ ਕਾਫੀ ਖੁੱਲ੍ਹ ਕੇ ਬੋਲਦੇ ਹੋ, ਤੁਸੀਂ ਗੱਲ ਕਰਦੇ ਹੋ, ਤੁਹਾਡੇ ਹਿਸਾਬ ਨਾਲ ਖਾਲਿਸਤਾਨ ਕੀ ਹੈ?
ਠੀਕ ਆ। ਮੇਰੇ ਹਿਸਾਬ ਨਾਲ ਖਾਲਿਸਤਾਨ ਤੋਂ ਪਹਿਲਾਂ ਮੈਂ ਖਾਲਸਾ ਰਾਜ ਦੀ ਗੱਲ ਕਰਦਾ।
ਹੂੰ
ਖਾਲਸਾ ਰਾਜ ਹੀ ਖਾਲਿਸਤਾਨ ਹੋ ਸਕਦਾ।
ਹੂੰ
ਉਹਨੂੰ ਤੁਸੀਂ ਨਾ ਉਹਦਾ ਵੱਖਰਾ ਕਰ ਦਿਓ, ਪਰ ਮੇਰੇ ਲਈ ਖਾਲਸਾ ਰਾਜ ਆ। ਖਾਲਸਾ ਰਾਜ ਉਹ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ।
ਹੂੰ
ਕੁੱਤੇ ਨੂੰ ਸੋਨੇ ਦਾ ਘੰਟਾ ਪਾ ਕੇ ਤੋਰਤਾ ਤੇ ਹਫ਼ਤੇ ਬਾਅਦ ਉਹਦੇ ਗਲ ਦੇ ਵਿੱਚ ਘੰਟਾ ਉੱਦਾਂ ਸੀ।
ਹੂੰ
ਤੇ ਮੈਂ ਦਸਾਂ ਦਾ ਨੋਟ ਪਾ ਕੇ ਤੋਰਦਾ ਤੇ ਮਿੰਟ ਨਹੀਂ ਲੱਗਣਾ ਇੱਥੋਂ, ਕਿਸੇ ਨੇ ਕੱਢ ਲੈਣਾ, ਉਹ ਭਾਵੇਂ ਪੁਲਿਸ ਹੀ ਕੱਢ ਲੇ।
ਹੂੰ ਹੂੰ ਹੂੰ
ਇੰਨੇ ਆਮ ਬੰਦੇ ਜਨਤਾ ਦੀ ਤੇ ਗੱਲ ਹੀ ਛੱਡਦੀ, ਇੱਥੇ ਪੁਲਿਸ ਪ੍ਰਸ਼ਾਸਨ ਹੀ ਇੰਨੀ ਕਰਪਟ ਹੋ ਗਈ ਆ, ਭਾਵੇਂ ਉਹੀ ਦਸਾਂ ਦਾ ਨੋਟ ਉਹ ਕੁੱਤੇ ਦੇ ਗਲ ਦੇ ਵਿੱਚ ਲਾ ਲੇ।
ਹੂੰ ਹੂੰ
ਠੀਕ ਆ। ਸੋ ਇਹੋ ਜਿਹਾ ਰਾਜ ਨਹੀਂ ਸਾਨੂੰ ਚਾਹੀਦਾ ਜਿੱਥੇ ਸਾਡੇ ਨੌਜਵਾਨੀ ਦਾ ਘਾਣ ਹੋਵੇ। ਉਹੋ ਜਿਹਾ ਰਾਜ ਸਾਨੂੰ ਨਹੀਂ ਚਾਹੀਦਾ ਜਿੱਥੇ ਸਾਡੇ ਪਿਓ ਦੀ ਪੱਗ ਲਾਹੀ ਜਾਵੇ। ਉਹੋ ਜਿਹਾ ਰਾਜ ਨਹੀਂ ਸਾਨੂੰ ਚਾਹੀਦਾ ਜਿੱਥੇ ਸਾਡੇ ਧੀਆਂ ਭੈਣਾਂ ਨੂੰ ਗਲਤ ਮੋਟਿਵ ਕੀਤਾ ਜਾਵੇ।
ਤੁਹਾਡੇ ਮੋਹਰੇ ਕਿਹੋ ਜਿਹੇ ਨੇ ਜੋ ਖਾਲਸਾ ਰਾਜ ਦੀ ਗੱਲ ਕਰਦੇ ਨੇ?
ਮੇਰਾ ਮੋਹਰਾ
ਤੁਹਾਡੇ ਮੇਨ ਕੌਣ ਨੇ ਜੋ ਖਾਲਸਾ ਰਾਜ ਦੇ ਆਗੂ?
ਆਗੂ, ਮੇਰੇ ਆਗੂ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ।
ਹਾਂ, ਕੌਣ ਕਰ ਰਹੇ ਨੇ? ਉਹ ਤਾਂ ਸਾਰੀ ਦੁਨੀਆ ਕਹਿ ਰਹੀ ਹੈ, ਪਰ ਹੁਣ ਜੋ ਜੋ ਇਸ ਵਕਤ ਜੋ ਖਾਲਸ ਖਾਲਿਸਤਾਨ ਦੀ ਗੱਲ ਕਰ ਰਹੇ ਨੇ ਜਾਂ ਫਿਰ ਖਾਲਸਾ ਰਾਜ ਦੀ ਜੋ ਗੱਲ ਕਰ ਰਹੇ ਨੇ, ਉਹ ਕੌਣ ਨੇ?
ਭਾਜੀ ਮੈਂ ਮੈਂ ਕਿਸੇ ਨਿੱਜੀ ਬੰਦੇ ਕੋਲ ਸਿੱਖਿਆ ਨਹੀਂ ਲੈਂਦਾ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਿੱਖਿਆ ਲੈਂਦਾ।
ਹੂੰ ਹੂੰ
ਠੀਕ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸਿੱਖਿਆ ਲੈਣਾ ਤੇ ਉਹ ਉਸ ਸਿੱਖਿਆ ਦੇ ਹਿਸਾਬ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਹੈ, ਰਾਜ ਕਰੇਗਾ ਖਾਲਸਾ ਆਕੀ ਰਹਿਣਾ ਕੋਏ।
ਹੂੰ ਹੂੰ ਹੂੰ
ਠੀਕ ਆ, ਨੀਲਾ ਬਾਣਾ ਪਹਿਨ ਕੇ ਅਵਰ ਨ ਦਿਸੈ ਕੋਏ, ਸ਼ਤਰੂ ਦਿੱਲੀ ਤਖਤ ਪਰ ਬਹਿ ਗਈ ਆਪ ਗੁਰੂ ਕੀ ਫੌਜ, ਛਤਰ ਚੁਲੇਗਾ ਸੀਸ ਪਰ ਬੜੀ ਕਰੇਗੀ ਮੌਜ।
ਹੂੰ
ਠੀਕ ਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਆ, ਇਹਨੂੰ ਅਸੀਂ ਪੂਰਾ ਕਰਾਂਗੇ। ਤੇ ਰਾਜ ਤੇ ਅਸੀਂ ਕਰਨਾ ਆ, ਅੱਜ ਕਰ ਲਈਏ ਕੱਲ ਕਰ ਲਈਏ। ਇਸ ਟਾਈਮ ਸਾਡੀ ਜਿਹੜੀ ਲੜਾਈ ਆ, ਤੁਹਾਡਾ ਭਾਈ ਤੁਹਾਡਾ ਮੇਨ ਸਵਾਲ ਇਹ ਹੋਣਾ ਚਾਹੀਦਾ, ਤੁਹਾਨੂੰ ਲੋੜ ਕੀ ਪਈ ਹੈ ਕਿ ਖਾਲਸਾ ਰਾਜ ਮੰਗਣ?
ਮੈਂ ਉਸ ਤੇ ਵੀ ਆਉਣਾ ਵਾ, ਤੁਸੀਂ ਜੋ ਗੱਲ ਮੈਂ ਤੁਹਾਡੇ ਤੋਂ ਪੁੱਛੀ ਉਹ ਤੁਸੀਂ ਦੱਸੋ ਪਹਿਲਾਂ।
ਠੀਕ ਹੈ, ਖਾਲਸਾ ਮੇਰਾ ਮੋਟਿਵ ਦੀ ਗੱਲ ਕੀਤੀ ਤੁਸੀਂ ਕਿ ਮੇਰਾ ਮੈਂ
ਹੂੰ ਨਹੀਂ, ਮੋਟਿਵ ਦੀ ਗੱਲ ਨਹੀਂ ਮੈਂ ਕਰ ਰਿਹਾ, ਗੱਲ ਮੈਂ ਕਰ ਰਿਹਾ ਕਿ ਜੋ ਇਸ ਚੀਜ਼ ਨੂੰ ਬੜਾਵਾ ਦੇ ਰਹੇ ਨੇ, ਜੋ ਇਸ ਦੇ ਉੱਤੇ ਡਿਬੇਟਸ ਕਰ ਰਹੇ ਨੇ, ਜੋ ਬੋਲਦੇ ਨੇ, ਕਿ ਉਹ ਸਹੀ ਨੇ?
ਭਾਜੀ ਉਹ ਸਹੀ ਨੇ, ਉਹ ਆਪਣੀ ਥਾਂ ਤੇ ਸਹੀ, ਤੁਹਾਨੂੰ ਸਹੀ ਹੈ।
ਪੰਨੂ ਸਹੀ ਹੈ? ਕਿਸ ਐਂਗਲੋਂ?
ਕਿਸ ਐਂਗਲੋਂ?
ਘਰ ਘਰ ਦੇ ਵਿੱਚ ਉਹਨਾਂ ਬੱਚਿਆਂ ਨੂੰ ਹਥਿਆਰ ਦੇਣੇ, ਉਹਨਾਂ ਬੱਚਿਆਂ ਨੂੰ ਗਲਤ ਰਾਹੇ ਪਾਉਣਾ, ਜੋ ਪੜ੍ਹਨਾ ਚਾਹੁੰਦੇ ਨੇ, ਜੋ ਅੱਗੇ ਵਧਣਾ ਚਾਹੁੰਦੇ ਨੇ, ਉਹਨਾਂ ਨੂੰ ਕਹੋ ਕਿ ਜਾਓ ਖਾਲਿਸਤਾਨ ਦਾ ਨਾਮ ਲਿਖ ਕੇ ਆਓ ਤਾਂ ਤੁਹਾਨੂੰ ਇੰਨੇ ਪੈਸੇ ਦੇਣੇ, ਉਹ ਠੀਕ ਹੈ?
ਨਹੀਂ, ਇਹ ਭਾਜੀ ਲਾਲਚ ਦੇ ਸਿਰ ਤੇ ਖਾਲਿਸਤਾਨ ਨਹੀਂ, ਖਾਲਸਾ ਰਾਜ ਨਹੀਂ ਬਣਦਾ।
ਹਾਂ, ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਪੰਨੂ ਠੀਕ ਹੈ?
ਤੁਸੀਂ ਮੈਂ ਮੈਂ ਪੰਨੂ ਦੀ ਇੱਕ ਸੋਚ ਦੀ, ਮੈਂ ਪੰਨੂ ਸਾਰਾ ਨਹੀਂ ਕਹਿੰਦਾ ਕਿ ਸਾਰਾ ਦੁੱਧ ਦਾ ਧੁਲਿਆ ਵਾ, ਪਰ ਜਿੱਥੇ ਉਹਦੀ ਖਾਲਸਾ ਰਾਜ ਦੀ ਗੱਲ ਹੈ ਨਾ, ਉਹ ਸਹੀ ਆ।
ਹੂੰ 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 ਹੂੰ
ਉਹ ਉਹਨੇ ਇੰਗਲਿਸ਼ ਦੇ ਵਿੱਚ ਕਨਵਰਟ ਕਰਕੇ ਖਾਲਿਸਤਾਨ ਕਿਹਾ ਵਾ।
ਹੂੰ
ਠੀਕ ਆ, ਹੁਣ ਭਾਜੀ ਉਹਨੂੰ ਇਹ ਲੋੜ ਕੀ ਪਈ?
ਹੂੰ
ਚਲੋ ਉਹ ਗੱਲ ਸਾਨੂੰ ਪਛਾਣਨ ਦੀ ਸਾਡੇ ਅੱਖਾਂ ਹੈਗੀਆਂ ਨਾ ਪਛਾਣਨ ਦੀ।
ਹੂੰ
ਜੇ ਤੁਹਾਨੂੰ ਲੱਗਦਾ ਜੇ ਉਹ ਗਲਤ ਹੈ, ਫਿਰ ਉਹਦੇ ਮਗਰ ਉਹਦੇ ਮਗਰ ਲੱਖਾਂ ਲੱਖਾਂ ਦੇ, ਮੈਂ ਤੁਹਾਨੂੰ ਦੱਸਾਂ ਨਾ, ਲੱਖਾਂ ਚੱਲਣ ਦੇ ਆ।
ਵਧਾ ਆਗੂ ਤਾਂ ਤੁਸੀਂ ਮੰਨ ਰਹੇ ਹੋ, ਲੱਗ ਲੱਗ ਤਾਂ ਬਹੁਤ ਰਹੇ ਨੇ। ਹੂੰ
ਕਿਉਂ? ਕਿਉਂਕਿ ਸਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਸਾਡਾ ਘਾਣ ਹੋ ਰਿਹਾ।
ਹੂੰ
ਠੀਕ ਆ, ਤਾਂ ਕਰਕੇ ਸਾਨੂੰ ਕੋਈ ਨਾ ਕੋਈ ਹੱਲ ਚਾਹੀਦਾ।
ਹੂੰ
ਭਾਈ ਗੱਲ ਉਦੋਂ ਵੀ ਜਦੋਂ ਆਜ਼ਾਦੀ ਦੀ ਗੱਲ ਹੋਈ, ਉਦੋਂ ਵੀ ਇਹ ਗੱਲ ਹੋਈ ਕਿ ਰਾਜ ਵੱਖਰਾ ਲੈ ਲੈਂਦੇ, ਪਰ ਉਦੋਂ ਉੱਥੇ ਦੇ ਜਿਹੜੇ ਮੋਹਤਬਾਰ ਜਿਹੜੇ ਬਣਦੇ ਸੀਗੇ ਹਨਾ, ਪਟੇਲ ਕੀ ਨਾਂ ਦਾ ਮੈਨੂੰ ਤਾਂ ਨਾਂ ਵੀ ਨਹੀਂ ਪਤਾ ਇਹਨਾਂ ਦਾ ਹਨਾ, ਪਟੇਲ ਹੁਣੀ, ਇਹ ਸਾਰੇ ਕਹਿੰਦੇ ਨਹੀਂ ਕਿ ਸਾਨੂੰ ਤੁਹਾਡਾ ਤੁਹਾਡਾ ਜਿਹੜਾ ਹੱਕ ਆ ਤੁਹਾਨੂੰ ਮਿਲੂਗਾ।
ਹੂੰ ਹੂੰ ਹੂੰ
ਉਸ ਕਰਕੇ ਅਸੀਂ ਐਗਰੀ ਕਰਕੇ ਤੇ ਇਸ ਭਾਰਤ ਦੇ ਸਾਥੀ ਹੋਣ ਦਾ ਦਾਅਵਾ ਕਰ ਦਿੱਤਾ, ਪਰ ਉਹਦੇ ਤੋਂ ਤੁਸੀਂ ਮੁੱਕਰ ਗਏ ਤੇ ਫਿਰ ਅਸੀਂ ਕਿੱਥੇ ਜਾਈਏ?
ਹੂੰ ਹੂੰ
ਉਹਦੇ ਤੇ ਅੰਗਰੇਜ਼ ਸਾਨੂੰ ਕਹਿੰਦੇ, ਆਪਣੇ ਮੂੰਹੋਂ ਕਹਿੰਦੇ ਆ ਕਿ ਜੇ ਤੁਹਾਨੂੰ ਰਾਜ ਤੁਹਾਡਾ ਚਾਹੀਦਾ ਤਾਂ ਅਸੀਂ ਦੇ ਦਿੰਦੇ।
ਹੂੰ
ਮੁਸਲਮਾਨ ਸਗੋਂ ਸਿਆਣੇ ਰਹੇ ਨਾ, ਅਗਲੇ ਸਿਆਣੇ ਰਹੇ ਨਾ, ਅਗਲਿਆਂ ਨੇ ਲੈ ਲਿਆ ਲਾਹੌਰ, ਅਗਲੇ ਜਿੱਦਾਂ ਮਰਜ਼ੀ ਰਹਿੰਦੇ, ਆਪਣੇ ਆਪਣਾ ਸਾਂਭਦੇ ਆ ਸਭ ਕੁਝ।
ਹੂੰ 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 ਖਾਣ ਨੂੰ ਜਿਸ ਜਗ੍ਹਾ ਦੇ
ਸਾਨੂੰ ਅਗਲੇ ਪਾਕਿਸਤਾਨ ਦੇ ਵਿੱਚ ਕਦੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ? ਨਹੀਂ ਹੋਈ ਨਾ।
ਹੂੰ
ਧੀ ਨੌਜਵਾਨ ਧੀ ਦੀ ਕੋਈ ਇੱਜ਼ਤ ਪੱਤ ਲੁੱਟਦਾ?
ਚਲੋ ਮੈਂ ਦਿਖਾ ਦਿੰਦਾ ਕਿੰਨੀਆਂ ਤੁਸੀਂ ਵੀਡੀਓ ਦੇਖਣੀਆਂ, ਕਿੰਨੀਆਂ ਚੀਜ਼ਾਂ ਦੇਖਣੀਆਂ, ਪਾਕਿਸਤਾਨ ਦੇ ਵਿੱਚ ਕੀ ਕੁਝ ਹੋ ਰਿਹਾ। ਤੁਸੀਂ ਐਕਚੁਅਲ ਵਿੱਚ ਸਹੀ ਅਸਲੀਅਤ ਜਾਣਦੇ ਹੋ ਪਾਕਿਸਤਾਨ ਦੀ ਕੀ ਹੈ ਪਾਕਿਸਤਾਨ ਦੇ ਵਿੱਚ?
ਭਾਈ ਗੁਰੂ ਭਾਈ ਤੁਸੀਂ, ਮੈਂ ਅਸਲੀਅਤ ਜਾਣਦਾ ਆ, ਠੀਕ ਆ? ਤੁਸੀਂ ਜੋ ਤੁਹਾਨੂੰ ਵਿਖਾਇਆ ਜਾਂਦਾ ਤੁਸੀਂ ਉਹ ਵੇਖਦੇ ਆ।
ਵਿਖਾਇਆ ਨਹੀਂ ਜਾਂਦਾ ਵੀਰ ਜੀ। ਮੇਰੀ ਗੱਲ ਸੁਣੋ ਤੁਸੀਂ, ਮੈਂ ਸਮਝ ਗਿਆ ਤੁਸੀਂ ਬੜੀ ਅੱਛੀ ਗੱਲ ਕਰਦੇ ਹੋ, ਖਾਲਿਸਤਾਨ ਦੇ ਉੱਤੇ ਗੱਲ ਕਰ ਰਹੇ ਹੋ, ਤੁਹਾਡਾ ਇੱਕ ਪੁਆਇੰਟ ਆਫ View ਅਲੱਗ ਹੈ, ਪਰ ਅਸਲ ਦੇ ਵਿੱਚ ਜਦੋਂ ਤੁਸੀਂ ਪਾਕਿਸਤਾਨ ਦੇ ਉੱਤੇ ਆਉਂਦੇ ਹੋ ਤੁਹਾਡਾ ਪੁਆਇੰਟ ਆਫ View ਕੀ ਹੈ?
ਹੂੰ
ਤੁਸੀਂ ਕਹਿ ਰਹੇ ਹੋ ਕਿ ਜੋ ਦਿਖਾਇਆ ਜਾ ਰਿਹਾ ਹੈ ਉਹ ਐਕਚੁਅਲ ਵਿੱਚ
ਮੇਰਾ ਪੁਆਇੰਟ ਮੇਰਾ ਪੁਆਇੰਟ ਆਫ View ਇਹ ਆ ਕਿ ਆਪਣਾ ਘਰ ਆਪਣਾ ਹੀ ਹੁੰਦਾ, ਭਾਵੇਂ ਚੁੱਲ ਭਾਵੇਂ ਭਾਜੀ ਚੁੱਲ ਇੱਥੇ ਕਈ ਜਿਹੜੇ ਜਿਹੜੇ ਪਰਿਵਾਰ ਆ ਉਹ ਕਿਰਾਏ ਤੇ ਰਹਿੰਦਾ ਆ ਤੇ ਚੁੱਲ੍ਹੇ ਤੇ ਰੋਟੀ ਖਾਂਦਾ, ਉਹਨੂੰ ਸਬਰ ਤੇ ਹੈ ਨਾ ਕਿ ਰੋਟੀ ਖਾਂਦਾ ਉਹ।
ਹੂੰ ਚਾਹੇ ਉਸ ਦੇ ਵਿੱਚ ਭੁੱਖੇ ਰਹੀਏ। ਹੂੰ ਹੂੰ ਉਸ ਜਗ੍ਹਾ ਤੇ ਰੋਟੀ ਵੀ ਨਹੀਂ ਮਿਲ ਰਹੀ।
ਮੰਗਣ ਨਾਲੋਂ ਤੇ ਵਧੀਆ ਭਾਈ, ਮੰਗਣ ਨਾਲੋਂ ਤੇ ਵਧੀਆ ਨਾ, ਰੋਡਾਂ ਤੇ ਬਹਿ ਕੇ ਮੰਗਣ ਨਾਲੋਂ ਤੇ ਵਧੀਆ ਨਾ ਕਿ ਕਿਰਾਏ ਤੇ ਰਹਿ ਕੇ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਖਾਲਿਸਤਾਨ ਬਣ ਜਾਵੇ ਭਾਵੇਂ ਪੰਜਾਬ ਦੇ ਵਿੱਚ ਖਾਣ ਨੂੰ ਕੁਝ ਨਾ ਹੋਵੇ।
ਭਾਜੀ ਉਹ ਹੋਊਗਾ, ਕਿਉਂ ਨਹੀਂ ਹੋਊਗਾ? ਮੈਂ ਤੁਹਾਨੂੰ, ਸਾਡੇ ਨੌਜਵਾਨ ਬਾਹਰ ਗਏ ਆ, ਇੰਨੇ ਇੱਥੇ ਬਾਬਿਆਂ ਨੂੰ ਇੰਨੀਆਂ ਗੱਡੀਆਂ ਭੇਟਾ ਕਰਦੇ ਆ ਅਸੀਂ, ਹੈ ਇੰਨੀ ਜਿਹੜੀ ਮਾਇਆ ਅਸੀਂ ਚੜਾਉਂਦੇ ਆ।
ਹੂੰ ਹੂੰ ਹੂੰ
ਆ ਆ ਤੁਸੀਂ ਤਾਰਾਂ ਵਾਲੇ ਪੁੱਲ ਵੇਖਦੇ, ਸਾਰਾ ਭੂਰੀ ਵਾਲੇ ਬਣਾਉਂਦੇ ਆ, ਉਹਨਾਂ ਨੂੰ ਪੈਸੇ ਕਿੱਥੋਂ ਆਉਂਦੇ ਆ?
ਹੂੰ ਹੂੰ
ਸੰਗਤ ਦੇਣ ਦੀ ਆ ਨਾ। ਸਾਡੇ ਅਸੀਂ ਭਾਜੀ ਰਾਜ ਕੀਤਾ ਆਇਆ ਵਾ, ਸਾਡੇ ਕੋਲ ਪੈਸੇ ਵਾਧੂ, ਠੀਕ ਆ?
ਹੂੰ ਹੂੰ
ਕਿਉਂ? ਕਿਉਂਕਿ ਅਸੀਂ ਮੰਗਦੇ ਨਹੀਂ, ਸਾਡਾ ਦਸਵੰਧ ਬਣਦਾ ਆ, ਠੀਕ ਆ?
ਹੂੰ
ਇਹ ਜਿਹੜੀ ਗੱਲ ਕਰਦੇ ਨਾ, ਹਾਂ ਪਾਕਿਸਤਾਨ ਜਿਹੜਾ ਇਸ ਸਮੇਂ ਉਹ ਹਾਲਾਤ ਦੇ ਵਿੱਚ ਤਾਂ ਤੁਰਿਆ ਵਾ ਕਿਉਂਕਿ ਉਹਨਾਂ ਕੋਲ ਉਹ ਜਿਹੜੀ ਸਿੱਖਿਆ ਨਹੀਂ ਹੈਗੀ ਜਿਹੜੀ ਸਿੱਖਾਂ ਕੋਲ ਆ।
ਹੂੰ ਹੂੰ
ਸਿੱਖਾਂ ਕੋਲ ਇਹੋ ਜਿਹੀ ਸਿੱਖਿਆ ਵਾ ਕਿ ਹਿਮਾਚਲ ਹਿਮਾਚਲ ਪੰਜਾਬ 'ਚ ਤੇ ਨਹੀਂ ਆਉਂਦਾ, ਪਰ ਅਗਲਿਆਂ ਤੇ ਬਾਹਰ ਆਈ, ਪੰਜਾਬ ਖਲੋਤਾ ਕਿ ਨਹੀਂ ਖਲੋਤਾ?
ਹੂੰ ਹੂੰ
ਖਾਲਸਾ ਐਡ ਗਈ ਕਿ ਨਹੀਂ? ਯੂਕਰੇਨ ਦੀ ਜੰਗ ਹੀ ਪੰਜਾਬ 'ਚ ਤੇ ਨਹੀਂ ਆਉਂਦਾ, ਉਹ ਸਿੱਖ ਤੇ ਨਹੀਂ ਰਹਿੰਦੇ ਇੱਥੇ, ਪਰ ਅਗਲੇ ਜਾ ਕੇ ਖਲੋਤੇ ਨਾ ਉਹਨਾਂ ਦੇ ਨਾਲ। ਸਾਡੇ ਕੋਲ ਸਿੱਖਿਆ ਹੈਗੀ ਆ, ਉਹ ਸਿੱਖਿਆ ਦੇ ਆਧਾਰ ਤੇ ਅਸੀਂ ਰਾਜ ਕੀਤਾ ਵੀ ਆ ਤੇ ਕਰ ਵੀ ਲਵਾਂਗੇ। ਗਰੀਬਾਂ ਦੀ ਗੱਲ ਛੱਡ ਦੋ, ਸੰਤਾਂ ਨੇ ਕਿਹਾ ਸੀ ਪੱਕਿਆਂ 'ਚ ਰਹਿੰਦੇ ਕੱਚਿਆਂ 'ਚ ਰਹਿਣਾ ਕਰ ਦੋ, ਕੱਚਿਆਂ 'ਚ ਰਹਿੰਦੇ ਰੜੇ ਮੈਦਾਨਾਂ 'ਚ ਰਹਿਣਾ ਛੱਡ ਦੋ, ਪਰ ਸ਼ਸਤਰ ਤੇ ਆਪਣੇ ਹੱਕਾਂ ਲਈ ਲੜੋ।
ਹੂੰ
ਹਥਿਆਰ ਰੱਖ ਕੇ ਬੰਦਾ ਮਾਰਨਾ ਬਹੁਤ ਵੱਡਾ ਪਾਪ ਆ, ਪਰ ਹਥਿਆਰ ਰੱਖ ਕੇ ਆਪਣੇ ਹੱਕ ਨਾ ਲੈਣੇ ਫਿਰ ਉਹ ਤੇ ਉਹਦੇ ਤੋਂ ਵੱਡਾ ਪਾਪ ਆ।
ਹੂੰ
ਮੈਂ ਬੰਦੂਕ ਨਹੀਂ ਰੱਖਦਾ, ਪਰ ਇਹ ਵੀ ਤੇ ਇੱਕ ਹਥਿਆਰ ਹੀ ਆ, ਇਹ ਸ਼ਸਤਰ ਹੀ ਆ।
ਹੂੰ ਹੂੰ
ਮੇਰੇ ਵਰਗਾ ਪਾ ਲਵੇ ਤੇ ਮੀਰੀ ਪੀਰੀ ਦੀ ਗੱਲ ਕਰੇ ਤੇ ਮੀਰੀ ਪੀਰੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਦੇ ਕਿਸੇ ਦੀ ਜੁੱਤੀ ਦੇ ਥੱਲੇ ਲੱਗੇ, ਫਿਰ ਅਸੀਂ ਕਿਉਂ ਲੱਗੀਏ?
ਹੂੰ ਹੂੰ
ਜੇ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹੋਏ ਹੈ ਵੰਡ ਤੋਂ ਬਾਅਦ, ਤੇ ਸਾਨੂੰ ਅੱਜ ਸਾਨੂੰ ਇਹ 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 ਸਿਲਾ ਮਿਲਣ ਦਿਆ ਕਿ ਜਿਹੜਾ ਮਰਜ਼ੀ ਜਣਾ ਖਣਾ ਪੁਲਿਸ ਖਾਕੀ ਚ ਆ ਕੇ ਤੇ ਇੱਕ ਚਪੇੜ ਮਾਰ ਕੇ ਸਾਡੀ ਪੱਗਾਂ ਲਾਹ ਦਿੰਦਾ।
ਪਗਧਾਰੀ ਹੀ ਜਿਹੜਾ ਹੈਗਾ ਹੈ ਪੁਲਿਸ ਵਾਲਾ ਉਹ ਅਜਿਹਾ ਕਰਦਾ ਕਿ ਉਸ ਨੂੰ ਮਰਿਆਦਾ ਨਹੀਂ ਪਤਾ।
ਭਾਜੀ ਪੱਗ ਸਿਰ ਪੱਗਾਂ ਚੜਾ ਕੇ ਤੇ ਤੁਸੀਂ ਸਰਦਾਰ ਕਹਿ ਦੋ, ਇਹ ਮੂਰਖਤਾ ਹੀ ਜੇ। ਮੈਂ ਤੁਹਾਨੂੰ ਐਵੇਂ ਕਵਾਂ, ਆ ਦੋ ਤਿੰਨ ਦਿਨ ਹੋ ਗਏ ਤੇ ਇੱਕ ਪੁਲਿਸ ਵਾਲਾ ਇੱਕ ਪੁਲਿਸ ਵਾਲੀ ਫੜੀ ਗਈ ਗਲਤ ਨਕਲੀ ਹਨਾ ਵਰਦੀ ਚ, ਤੇ ਇੱਕ ਪੁਲਿਸ ਵਾਲਾ ਫੜਿਆ ਗਿਆ, ਤੇ ਅਗਲੇ ਤੇ ਤੁਸੀਂ ਪਰਚਾ ਕਿਉਂ ਕੀਤਾ ਫਿਰ?
ਹੂੰ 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 ਹੂੰ
ਨਕਲੀ ਨਕਲੀ ਹੁੰਦੇ ਆ, ਠੀਕ ਆ? ਤੇ ਜਿਹੜੇ ਪੱਗਾਂ ਤੇ ਸਿਰ ਫਸਾ ਕੇ ਅਹੁਦਿਆਂ ਤੇ ਬੈਠੇ ਹੋਏ ਨਾ ਤੇ ਆਪਣੇ ਆਪ ਨੂੰ ਸਰਦਾਰ ਕਹਾਉਂਦੇ, ਮੇਰੇ ਲਈ ਸਰਦਾਰ ਨਹੀਂ।
ਹੂੰ।
ਉਹ ਕਹਿੰਦੇ ਕਹਿੰਦੇ ਇੱਕ ਹਿੰਦੂ
ਤੁਹਾਡੇ ਲਈ ਪੰਨੂ ਵਧੀਆ ਹੈ?
ਹੈ।
ਤੁਹਾਡੇ ਲਈ ਪੰਨੂ ਸਹੀ ਹੈ?
ਮੇਰੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਸਹੀ। ਮੈਂ ਤੁਹਾਨੂੰ ਫੇਰ ਇੱਕ ਗੱਲ ਕਹਿਣਾ ਵੀ ਪਹਿਲਾਂ ਗੱਲ ਕੀਤੀ ਹੈ ਕਿ ਤੁਹਾਡਾ ਆਗੂ ਕੌਣ ਆ। ਮੇਰੇ ਲਈ ਆਗੂ ਪੰਨੂ ਨਹੀਂ ਹੈਗਾ, ਮੇਰਾ ਆਗੂ
ਹੂੰ ਹੂੰ ਪਰ ਖਾਲਿਸਤਾਨ ਦੀ ਗੱਲ ਤਾਂ ਉਹੀ ਕਰ ਰਿਹਾ, ਤੁਸੀਂ ਕਹਿ ਰਹੇ ਹੋ ਮਗਰ ਦੁਨੀਆ ਲੱਗੀ ਹੈ ਉਹਦੇ।
ਭਾਜੀ ਖਾਲਸਾ ਰਾਜ ਦੀ ਗੱਲ ਮੈਂ ਵੀ ਕਰਦਾ ਪਿਆ।
ਹੂੰ ਬਟ ਐਕਚੁਅਲ ਦੇ ਵਿੱਚ ਦੁਨੀਆ ਕਿਹਦੇ ਮਗਰ ਲੱਗੀ ਹੈ?
ਭਾਜੀ ਤੁਸੀਂ ਉਹਨੂੰ ਤੁਸੀਂ ਉਹਨੂੰ ਵੇਖ ਰਹੇ ਹੋ, ਇੱਥੇ ਸਿਮਰਨਜੀਤ ਸਿੰਘ ਮਾਨ ਕਰ ਰਿਹਾ।
ਹੂੰ
ਤੁਸੀਂ ਮੈਂ ਮੈਂ ਇੰਡੀਆ 'ਚ ਰਹਿੰਦੇ ਇਸ ਟਾਈਮ, ਤੇ ਇੰਡੀਆ 'ਚ ਕੌਣ ਗੱਲ ਕਰ ਰਿਹਾ ਖਾਲਿਸਤਾਨ ਦੀ?
ਹੂੰ ਹੂੰ ਹੂੰ
ਕੌਣ ਕਰ ਰਿਹਾ ਤੁਸੀਂ ਦੱਸੋ?
ਤੁਸੀਂ ਕਰ ਰਹੇ ਹੋ, ਸਿਮਰਨਜੀਤ ਸਿੰਘ ਮਾਨ ਕਰ ਰਿਹਾ ਹੈ, ਸਾਰੇ ਕਰ।
ਸਿਮਰਨਜੀਤ ਸਿੰਘ ਮਾਨ ਕਰ ਰਿਹਾ ਨਾ, ਤੇ ਮੈਂ ਉਹਦਾ ਸਾਥ ਦੇਣ ਡਿਆ, ਮੈਂ ਉਹਦੇ ਨਾਲ ਖਲੋਤਾ, ਮੈਂ ਖਲੋਤਾ।
ਸਿਮਰਨਜੀਤ ਸਿੰਘ ਮਾਨ ਨਾਲ ਖਲੋਤੇ ਹੋ ਤੁਸੀਂ। ਹੂੰ
ਕਿਉਂ? ਅਗਲੇ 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 ਨੂੰ ਜੇਲ੍ਹ 'ਚ ਪਾਇਆ ਸੀ ਖਾੜਕੂ ਲਹਿਰ ਦੇ ਵਿੱਚ, ਠੀਕ ਹੈ?
ਹੂੰ ਹੂੰ
ਅਗਲੇ ਨੂੰ ਐਮਪੀ ਬਣਾ ਕੇ ਇੱਥੇ ਜਿਤਾ ਕੇ ਤੇ ਸਤਾਰਾਂ ਸਾਲ ਹੋ ਗਏ, ਕਹਿੰਦਾ ਮੈਂ ਹਾਰਦਾ ਪਿਆ, ਮੈਂ ਫਿਰ ਵੀ ਲੜਦਾ ਪਿਆ ਵਾਂ, ਠੀਕ ਆ?
ਹੂੰ ਹੂੰ
ਤੇ ਅਸੀਂ ਉਹਦੇ ਨਾਲ ਖਲੋਤੇ ਆ। ਜਿਹੜਾ ਪੰਥ ਦੇ ਨਾਲ ਪੰਥ ਦੀ ਗੱਲ ਕਰੂਗਾ, ਅਸੀਂ ਉਹਦੇ ਨਾਲ ਖਲੋਵਾਂਗੇ, ਠੀਕ ਆ? ਯਾਰ ਤੁਹਾਡੇ ਆਹ ਸਰਕਾਰਾਂ ਨਾਲੋਂ ਤੇ ਚੰਗਾ ਹੀ ਆ ਨਾ ਕਿ ਅਗਲਾ ਪੰਥ ਦੀ ਗੱਲ ਕਰਦਾ, ਹੱਕਾਂ ਦੀ ਗੱਲ ਕਰਦਾ।
ਹੂੰ
ਸਰਕਾਰਾਂ ਤੇ ਸਿਰਫ ਸਾਨੂੰ ਰੋਲਣ ਤੇ ਲੱਗੀਆਂ ਭਾਜੀ, ਕੱਲਾ ਸਿੱਖਾਂ ਨੂੰ ਰੋਲਣ ਤੇ ਨਹੀਂ ਲੱਗਿਆ। ਪੰਜਾਬ ਦੇ ਵਿੱਚ ਜਿੰਨੇ ਨੌਜਵਾਨ ਰਹਿੰਦੇ ਨਾ, ਉਹ ਭਾਵੇਂ ਹਿੰਦੂ ਆ ਭਾਵੇਂ ਸਿੱਖ ਆ, ਸਾਰਿਆਂ ਨੂੰ ਰੋਲਣ ਤੇ ਲੱਗੇ ਹੋਏ ਆ।
ਹੂੰ
ਸਾਡੇ ਕੋਲ ਕੰਮਕਾਰ ਨਹੀਂ ਹੈਗਾ ਇੱਥੇ।
ਹੂੰ
ਹੁਣ ਭਾਜੀ ਲੁੱਟ ਖੋਹ ਇਤਨੀ ਹੁੰਦੀ ਪਈ ਪੰਜਾਬ 'ਚ, ਉਹਦਾ ਕਾਰਨ ਦੱਸੋ ਤੁਸੀਂ। ਉਹਦਾ ਕਾਰਨ ਇਹੀ, ਉਹਨਾਂ ਕੋਲ ਕੰਮ ਨਹੀਂ ਹੈਗਾ।
ਹੂੰ
ਡਿਪਰੈਸ਼ਨ 'ਚ ਆ ਕੇ ਅਗਲੇ ਪਹਿਲਾਂ ਸਤਾਰਾਂ ਆਪਣੀ ਜ਼ਿੰਦਗੀ ਦੇ ਜਿਹੜੇ ਵੀਹ ਪੰਜੀ ਸਾਲ ਆ, ਉਹ ਪੜ੍ਹਾਈ ਦੇ ਵਿੱਚ ਸਿਰ ਖਪਾਈ ਕਰਦੇ ਆ। ਸਿਰ ਖਪਾਈ ਕਰਕੇ ਡਿਗਰੀਆਂ ਹੱਥ 'ਚ ਫੜ ਕੇ ਤੇ ਬਾਅਦ 'ਚ ਮੰਗਣ ਜਾਂਦੇ ਕਿ ਭਾਈ ਸਾਨੂੰ ਨੌਕਰੀ ਦੇ ਦਿਓ, ਤੇ ਅਗਲੇ ਜੁੱਤੀਆਂ ਮਾਰ ਕੇ ਕੱਢਦੇ ਕਿ ਭਾਈ ਸਾਡੇ ਕੋਲ ਜਗ੍ਹਾ ਨਹੀਂ ਹੈਗੀ। ਤੇ ਅਗਲੇ ਡਿਸਪਰੈਸ਼ਨ ਹਨਾ ਡਿਸਪਰੈਸ਼ਨ 'ਚ ਆ ਕੇ ਤੇ ਅਗਲੇ ਨੇ ਨਸ਼ਾ ਹੀ ਕਰਨਾ ਆ, ਤੇ ਫਿਰ ਨਸ਼ਾ ਵਿਕਣ ਕਿੱਦਾਂ ਦਿਆ ਵਾ?
ਡਿਪਰੈਸ਼ਨ। ਹੂੰ ਹੂੰ
ਭਾਜੀ ਸ਼ਹਿਰ 'ਚ ਨਸ਼ਾ ਹੋਣਾ ਕੋਈ ਵੱਡੀ ਗੱਲ ਨਹੀਂ, ਪਿੰਡਾਂ ਪਿੰਡਾਂ 'ਚ ਨਸ਼ਾ ਹੋਣਾ ਬੜੀ ਵੱਡੀ ਗੱਲ ਆ। ਮੈਂ ਤੁਹਾਨੂੰ ਐਵੇਂ ਕਹਾਂ, ਜੇ ਅੱਜ ਸਰਕਾਰ ਇਹਨਾਂ ਦੀ ਇਹਨਾਂ ਦੇ ਨੀਤੀਆਂ ਨਾ ਸਮਝੀਆਂ, ਆਉਣ ਵਾਲੀ ਸਮਾਂ ਭਾਜੀ ਹਰ ਇੱਕ ਮੁੰਡਾ ਆ ਪਾਰਕਾਂ ਦੇ ਵਿੱਚ ਜਿਹੜੇ ਤੁਸੀਂ ਬੂਟੇ ਲੱਗਦੇ ਨਾ, ਇੱਥੇ ਬੂਟਿਆਂ ਦੇ ਵਿੱਚ ਪਏ ਹੋਣਗੇ ਨੌਜਵਾਨ ਟੀਕੇ ਲਾ ਲਾ ਤੇ ਪਏ ਵੀ ਇਸ ਟਾਈਮ।
ਹੂੰ
ਮੇਰੇ ਜਿੱਡਾ ਮੁੰਡਾ ਭਾਜੀ ਸਰਦਾਰ ਟੀਕੇ ਲਾਉਣ ਡਿਆ ਗੰਦ ਦੇ ਵਿੱਚ ਖਲੋ ਕੇ, ਤੁਸੀਂ ਕੀ ਕਹੋਗੇ? ਮੇਰੇ ਵਰਗਾ ਇਹ ਕਹਿ ਕੇ ਲੰਘ ਜੂਗਾ ਕਿ ਯਾਰ ਜਿਹਦਾ ਮਰਜ਼ੀ ਪੁੱਤ ਆ, ਕੋਈ ਨਹੀਂ ਮਰਨ ਦੋ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿਣਾ ਹੁੰਦਾ ਤੇ ਫਿਰ ਕਹਿ ਦਿੰਦੇ। ਉਹਨਾਂ ਨੇ ਅਹ, ਵਜ਼ੀਰ ਖਾਨ ਨੇ ਕਿਹਾ ਕਿ ਤੁਸੀਂ ਨਿਕਲ ਜਾਓ ਇੱਥੋਂ, ਅਹ ਚਮਕੌਰ ਦੀ ਗਲੀ ਛੱਡ ਦੋ, ਮੈਂ ਕੁਝ ਨਹੀਂ ਕਹਿੰਦਾ, ਆ ਮੀਰੀ ਪੀਰੀ ਦੀ ਕਿਰਪਾਨਾਂ ਤਿਆਗ ਦੋ, ਮੈਂ ਕੁਝ ਨਹੀਂ ਕਹਿੰਦਾ, ਤੁਸੀਂ ਜਾਓ ਆਪਦਾ ਰਹੋ, ਸਾਧੂ ਬਣ ਕੇ ਰਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ, ਮੈਂ ਆਪਣਾ ਪੰਥ ਚਲਾਉਂਗਾ, ਪੰਥ ਇਹੋ ਜਿਹਾ ਚਲਾਉਂਗਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਦੂੰਗਾ। ਤੇ ਵਿਛਾਇਆ ਉਹਨੇ ਤੇ ਖੜਾ ਕੀਤਾ। ਤੇ ਅੱਜ ਉਹ ਪੰਥ ਨਾਲ ਵਧੀਕੀਆਂ ਤੁਸੀਂ ਕਰਦੇ ਆ ਤੇ ਤੁਹਾਨੂੰ ਕਿੰਨਾ ਕੁ ਜਰਾਂਗੇ? ਸਾਨੂੰ ਮਜਬੂਰ ਕੀਤਾ ਇਹਨਾਂ ਨੇ ਆਹ ਖਾਲਸਾ ਰਾਜ ਦੀ ਗੱਲ ਕਹਿਣ ਤੇ। ਸਾਨੂੰ ਕਾਲੇ ਕੁੱਤੇ ਨੇ ਨਹੀਂ ਵੱਢਿਆ ਕਿ ਖਾਲਸਾ ਰਾਜ ਮੰਗੇ ਜੇ ਸਹੀ ਸੁਖੀ ਰਹੀਏ ਤੇ।
ਹੂੰ ਆਖਰੀ ਪ੍ਰਸ਼ਨ ਮੇਰਾ, ਤੁਹਾਨੂੰ ਕੀ ਲੱਗਦਾ ਹੈ ਕਦੋਂ ਖਾਲਿਸਤਾਨ ਦਾ ਰਾ- ਖਾਲਸਾ ਰਾਜ ਜਦੋਂ ਆਵੇਗਾ? ਤੁਸੀਂ ਖਾਲਸਾ ਰਾਜ ਦੀ ਗੱਲ ਕਰ ਰਹੇ ਹੋ, ਐਕਚੁਅਲ ਦੇ ਵਿੱਚ ਜੋ ਲੋਕ ਕਹਿੰਦੇ ਨੇ, ਜੋ ਤੁਹਾਡੇ ਜੋ ਤੁ- ਤੁਸੀਂ ਕਹਿ ਰਹੇ ਹੋ ਕਿ ਪੰਨੂ ਸਾਡਾ, ਐਕਚੁਅਲ ਦੇ ਵਿੱਚ ਤੁਸੀਂ ਕਈ ਲੋਕ ਮੰਨਦੇ ਨੇ ਉਹਨਾਂ ਨੂੰ, ਜਾਂ ਫਿਰ ਜੋ ਅੰਮ੍ਰਿਤਪਾਲ ਹੋਰਾਂ ਨੂੰ ਕਹਿ ਰਹੇ ਹੋ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਕਹਿ ਰਹੇ ਹੋ ਕਿ ਖਾਲਸਾ ਰਾਜ ਦੀ ਗੱਲ ਕਰਦੇ ਨੇ, ਤੁਹਾਡੇ ਹਿਸਾਬ ਨਾਲ ਐਕਚੁਅਲ ਦੇ ਵਿੱਚ ਜੇਕਰ ਖਾਲਸਾ ਰਾਜ ਆਉਂਦਾ ਹੈ ਤੇ ਖਾਲਸਾ ਰਾਜ ਕਿਹੋ ਜਿਹਾ ਹੋਵੇਗਾ? ਕਿ ਜੇਕਰ ਖਾਲਸਾ ਰਾਜ ਬਣਦਾ ਹੈ ਤਾਂ ਉਸ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਹੋਰੀ ਬ- ਵਰਗੇ ਬੰਦੇ, ਸਿਮਰਨਜੀਤ ਸਿੰਘ ਮਾਨ ਹੋਰੀ ਬੰ- ਵਰਗੇ ਬੰਦੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵਰਗੇ ਜਿਹੜੇ ਨੇ ਉਹ ਹੋਣਗੇ?
ਮੈਂ ਇੱਕ ਗੱਲ ਕਹਿਣਾ, ਠੀਕ ਹੈ ਜੀ, ਸਮਾਂ ਜਿਹੜਾ ਆ, ਪਹਿਲਾਂ ਤਾਂ ਰਾਜ ਪੈਰ ਟਿਕਾ ਲਈਏ, ਲੰਮੇ ਅਸੀਂ ਆਪੇ ਪੈ ਜਾਂਗੇ। ਇਹ ਜਿਹੜੀ ਗੱਲ।
ਹੂੰ
ਦੂਜੀ ਗੱਲ ਜਿਹੜੀ ਤੁਸੀਂ ਕਹੀ, ਉਹ ਵਿੱਚ ਹੋਣਗੇ, ਵਿੱਚ ਹੋਣਗੇ, ਪਰ ਜਿਹੜੇ ਉਸ ਟਾਈਮ ਜਥੇਦਾਰ ਦੀ ਜਿਹੜੀ ਚੋਣ ਹੋਊਗੀ ਉਹ ਪਰਚੀਆਂ ਦੇ ਵਿੱਚ ਨਹੀਂ ਨਿਕਲੂਗੀ ਜਿਵੇਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਕਲਣ ਦਿਆ।
ਹੂੰ
ਉਹ ਪੰਜਾਂ ਪਿਆਰਾਂ ਨੂੰ ਜਿਹੜੇ ਸਾਬਤ ਸੂਰਤ, ਜਿਹੜੀ ਸਾਰੀ ਜੀਵਨ ਪੜ੍ਹ ਕੇ ਉਹਦੇ 'ਚ ਕੋਈ ਵੀ ਦਾਗ ਨਹੀਂ ਹੋਊਗਾ, ਉਹ ਪੰਜਾਂ ਪਿਆਰਿਆਂ ਨੂੰ ਸਾਹਮਣੇ ਖਿਲਾਰ ਕੇ ਤੇ ਉਹਨਾਂ ਨੂੰ ਹੁਕਮ ਲੈ ਕੇ ਤੇ ਫਿਰ ਉਸ ਨੂੰ ਇੱਕ ਗੱਦੀ ਤੇ ਬਿਠਾਇਆ ਜਾਊਗਾ।
ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਆਪਣਾ ਆਗੂ ਮੰਨਦੇ ਹੋ?
ਮੈਂ ਮੈਂ ਉਹਨਾਂ ਨੂੰ ਭਰਾ ਮੰਨਦਾ, ਮੈਂ ਆਗੂ ਵੀ ਮੰਨਦਾ। ਮੈਂ ਤੁਹਾਨੂੰ ਫੇਰ ਇੱਕ ਗੱਲ ਕਹਿਣਾ, ਮੈਨੂੰ ਕੋਈ ਕਹਿੰਦਾ ਕਹਿੰਦਾ ਤੂੰ ਕਿਹੜੇ ਜਥੇਬੰਦੀ ਨਾਲ ਜੁੜਿਆ?
ਹੂੰ
ਤੂਫਾਨ ਸਿੰਘ ਨੂੰ ਪੁੱਛਦੇ ਆ, ਤੂਫਾਨ ਸਿੰਘ ਕਿਹੜੇ ਜਥੇਬੰਦੀ ਨਾਲ ਜੁੜਿਆ?
ਹੂੰ
ਤੂਫਾਨ ਸਿੰਘ ਤੂਫਾਨ ਸਿੰਘ ਹਰ ਇੱਕ ਉਹ ਜਥੇਬੰਦੀ ਨਾਲ, ਹਰ ਇੱਕ ਉਹ ਬੰਦੇ ਨਾਲ ਖਲੋਤਾ ਜਿਹੜਾ ਪੰਥ ਦੀ ਗੱਲ ਕਰਦਾ, ਜਿਹੜਾ ਗ੍ਰੰਥ ਦੀ ਗੱਲ ਕਰਦਾ। ਤੇ ਤੁਸੀਂ ਆਗੂ ਕਹਿਣਾ।
ਮੇਰੀ ਬਸ ਮੇਰੀ ਮੇਰੇ ਕੁਐਸਚਨ, ਮੇਰੀ ਮੇਰੀ ਗੱਲ ਸੁਣੋ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਆਪਣਾ ਆਗੂ ਮੰਨਦੇ ਹੋ? ਹਾਂ ਜਾਂ ਨਾ ਦੇ ਵਿੱਚ ਜਵਾਬ ਦੇ ਦਿਓ।
ਹਾਂ।
ਉਹ ਆਗੂ ਜੋ ਲੋਕਾਂ ਨੂੰ ਕਵੇ, ਜੋ ਉਹਨਾਂ ਬੱਚਿਆਂ ਨੂੰ ਆਪਣੇ ਨਾਲ ਲੈ ਜਾਵੇ, ਉਹਨਾਂ ਨੂੰ ਸ਼ਸਤਰ ਜਿਹੜਾ ਹੈ ਪਹਿਰਾਵੇ, ਨਾਲ ਉਹਨਾਂ ਰੱਖੇ, ਉਸ ਤੋਂ ਬਾਅਦ ਉਹਨਾਂ ਨੂੰ ਕਵੇ ਜੋ ਖਬਰਾਂ ਦੇ ਵਿੱਚ ਚੱਲ ਰਿਹਾ ਹੈ ਜਾਂ ਫਿਰ ਜੋ ਸਰਕਾਰਾਂ ਕਹਿ ਰਹੀਆਂ ਨੇ ਕਿ ਖਾਲਿਸਤਾਨ ਦੀ ਡਿਮਾਂਡ ਨੂੰ ਅੱਗੇ ਰੱਖੇ, ਜਿਸ ਦੇ ਵਿੱਚ ਕਈ ਚੀਜ਼ਾਂ ਹੋਣ, ਚਾਹੇ ਉਹ ਕਹਿ ਲਓ ਜਾਂ ਫਿਰ ਕਤਲੇਆਮ ਹੋਵੇ ਜਾਂ ਫਿਰ ਕਈ ਚੀਜ਼ਾਂ ਹੋਣ, ਜਾਂ ਫਿਰ ਤੁਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਕਹਿੰਦੇ ਹੋ ਜਾਂ ਫਿਰ ਗੁਰਪਤਵੰਤ ਸਿੰਘ ਪੰਨੂ ਜੋ ਆਪ ਜਿਸਨੇ ਕੇਸ ਨਹੀਂ ਰੱਖਿਆ, ਜੋ ਆਪ ਪ੍ਰੋਪਰ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਨਹੀਂ ਹੈਗਾ ਹੈ, ਉਸ ਨੂੰ ਮੰਨਦੇ ਹੋ? ਕੀ ਲੱਗਦਾ ਹੈ ਅਜਿਹੇ ਬੰਦੇ ਖਾਲਿਸਤਾਨ ਨੂੰ ਜਿਹੜਾ ਅੱਗੇ ਪ੍ਰਮੋਟ ਕਰ ਸਕਣਗੇ? ਉਹ ਕ- ਭਾਈ ਅੰਮ੍ਰਿਤਪਾਲ ਸਿੰਘ ਜਿਸ ਨੂੰ ਤੁਸੀਂ ਆਪਣਾ ਆਗੂ ਮੰਨਦੇ ਹੋ, ਜਿਸ ਨੂੰ ਪ੍ਰੋਪਰ ਤਰੀਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਬਾਰੇ ਨਹੀਂ ਪਤਾ?
ਭਾਜੀ ਤੁਸੀਂ ਕਿੱਦਾਂ ਕਹਿ ਸਕਦੇ ਹੋ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਨਹੀਂ ਪਤਾ? ਤੇ ਉਹਦੀ ਜੀਵਨ ਪੜ੍ਹਿਆ ਜੀ, ਉਹਦੇ ਨਾਲ ਰਿਹਾ ਤੁਸੀਂ? ਬਾਬਾ ਬੰਦਾ ਸਿੰਘ ਬਹਾਦਰ ਸੀ, ਠੀਕ ਆ, ਤੰਤਰ ਮੰਤਰ ਕਰਦਾ ਸੀ, ਮੰਜੀਆਂ ਢਾਉਂਦਾ ਸੀ।
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਨਿਗਾਹ ਨਾਲ ਵੇਖਿਆ ਤੇ ਉਹਨੂੰ ਪੰਜਾਬ ਦੀ ਇੰਨੀ ਵੱਡੀ ਨੌ- ਇੰਨੀ ਵੱਡੀ ਜ਼ਿੰਮੇਵਾਰੀ ਦੇ ਕੇ ਤੋਰਤਾ ਕਿ ਜਾ ਭਾਈ ਨੌ- ਪੰਜਾਬ ਦੇ ਨੌਜਵਾਨਾਂ ਦਾ ਹਾਲ ਪੁੱਛ, ਪੰਜਾਬ ਦੇ ਲੋਕਾਂ ਦਾ ਹਾਲ ਪੁੱਛ।
ਹੂੰ ਹੂੰ ਹੂੰ
ਠੀਕ ਆ, ਤੁਸੀਂ ਇਹ ਗੱਲ ਕਿੱਦਾਂ ਕਹਿ ਸਕਦੇ ਕਿ ਅਗਲੇ ਨੂੰ ਹਨਾ ਅਗਲੇ ਕੋ ਅਹ, ਗੁਰਸਿੱਖੀ ਨਹੀਂ ਹੈਗੀ?
ਹੂੰ
ਭਾਜੀ ਜਿੰਨੇ ਰੱਬ ਨੂੰ ਪਾਉਣਾ ਨਾ, ਉਹਨੇ ਸਿਰਫ ਚਾਰ ਪੰਜ ਅੱਖਰ ਦਾ ਜਿਹੜਾ ਵਾਹਿਗੁਰੂ ਆ ਉਹਦੇ ਨਾਲ ਪਾ ਲੈਣਾ। ਜਿਹਨੇ ਪਾਉਣਾ ਉਹਨੇ ਪੂਰਾ ਜਪਜੀ ਸਾਹਿਬ ਪੜ੍ਹ ਕੇ ਵੀ ਨਹੀਂ ਪਾ ਪਾਣਾ।
ਹੂੰ
ਜਿਹਨੇ ਪਾਉਣਾ ਉਹਨੇ ਸਿਰਫ ਮੂਲ ਮੰਤਰ ਨੂੰ ਮੇਨ ਅੱਗੇ ਰੱਖ ਕੇ ਉਸ ਪਰਮੇਸ਼ਰ ਨਾਲ ਇੱਕ ਮਿੱਕ ਹੋ ਜਾਣਾ। ਠੀਕ ਆ। ਦੂਜੀ ਗੱਲ ਤੁਸੀਂ ਕਿਹਾ ਸਰਕਾਰ ਜੋ ਵਿਖਾਉਣ ਡਈ ਆ, ਭਾਜੀ ਸਰਕਾਰ ਨੇ ਅੱਜ ਤੱਕ ਕਦੇ ਸਹੀ ਨਹੀਂ ਵਿਖਾਇਆ। ਸਰਕਾਰ ਨੇ ਹਮੇਸ਼ਾ ਨੈਗੇਟਿਵਿਟੀਆਂ ਵਿਖਾਈਆਂ। ਭਾਜੀ ਥਾਂ ਥਾਂ ਤੇ ਬੋਰਡ ਲੱਗੇ ਆ ਭਗਵੰਤ ਮਾਨ ਦੇ, ਥਾਂ ਥਾਂ ਤੇ ਲੱਗੇ ਆ।
ਹੂੰ
ਮੈਨੂੰ ਇਹ ਦੱਸੋ, ਇੰਨਾ ਪੈਸਾ ਕਿਤੇ ਨੌਜਵਾਨਾਂ ਨੂੰ ਜਾਂ ਉਹਨਾਂ ਦੇ ਜਿਹੜੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰ ਨਹੀਂ ਬਣੇ, ਉਹ ਬਣਾ ਕੇ ਦੇਵੇ, ਉਹ ਵਧੀਆ ਕਿ ਇਹ ਪਖੰਡ ਕਰਨੇ ਵਧੀਆ?
ਅੱਛਾ, ਇੱਕ ਤੁਸੀਂ ਬਾਂਹ ਦੇ ਉੱਤੇ ਬਣਾਇਆ ਹੋਇਆ ਮੇਬੀ ਏ ਕੇ ਸੰਤਾਲੀ ਹੈ।
ਹਾਂਜੀ, ਏ ਕੇ ਸੰਤਾਲੀ।
ਤੁਹਾਡੇ ਹਿਸਾਬ ਨਾਲ ਇਹ ਠੀਕ ਹੈ?
ਸ਼ਸਤਰ ਹੈ ਜੀ, ਠੀਕ ਹੈ।
ਹੱਥ ਦੇ ਉੱਤੇ ਸ਼ਸਤਰ ਬਣਾ ਕੇ ਘੁੰਮਣਾ ਠੀਕ ਹੈ?
ਭਾਜੀ, ਹੱਥ ਦੇ ਉੱਤੇ ਨਹੀਂ, ਸਮਾਂ ਆਉਣ ਦੋ, ਹੱਥਾਂ ਵਿੱਚ ਵੀ ਲਵਾਂਗੇ।
ਹੂੰ
ਉਹ ਭਾਵੇਂ ਸਮੇਂ ਦੀ ਸਰਕਾਰ ਦੇ ਰੂਲ ਦੇ ਵਿੱਚ ਆ ਕੇ ਲਈਏ, ਲਵਾਂਗੇ, ਠੀਕ ਆ।
ਹੂੰ ਠੀਕ ਹੈ,
ਕਿਉਂਕਿ ਸ਼ੁਰੂਆਤ ਸਰੀਰਾਂ ਤੋਂ ਹੀ ਹੁੰਦੀ ਆ, ਸਰੀਰਾਂ ਤੋਂ ਜਾ ਕੇ ਫਿਰ ਜ਼ਮੀਰਾਂ ਤੱਕ ਮੁੱਕਦੀ।
ਚਲੋ।
ਹਾਲੇ ਹੱਥ ਤੇ ਬਣਾਇਆ, ਸਮਾਂ ਆਊਗਾ ਤੇ ਹੱਥਾਂ 'ਚ ਵੀ ਫੜਾਂਗੇ।
ਹੂੰ
ਪਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ, ਇਹੋ ਜਿਹਾ ਸਮਾਂ ਨਾ ਹੀ ਆਵੇ ਤੇ ਵਧੀਆ ਆ, ਠੀਕ ਆ। ਤੁਸੀਂ ਵੀ ਖੁਸ਼ ਰਹੋ, ਅਸੀਂ ਵੀ ਖੁਸ਼ ਰਹੀਏ।
ਜੋ ਹੱਥਾਂ ਦੇ ਵਿੱਚ ਫੜਾਉਣ ਦੀ ਗੱਲ ਕਰਦੇ ਸੀ, ਉਹ ਤਾਂ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਜਿਨ੍ਹਾਂ ਦੇ ਉੱਤੇ ਦੋ ਦੋ ਵਾਰੀ ਐਨ ਐਸ ਏ ਲਾ ਦਿੱਤੀ ਗਈ।
ਭਾਜੀ, ਤੁਸੀਂ ਤੁਹਾਨੂੰ ਕੀ ਲੱਗਦਾ ਸਿਰਫ ਅੰਮ੍ਰਿਤਪਾਲ ਸਿੰਘ ਦੇ ਕਰਕੇ ਜਿਹੜੇ ਨੌਜਵਾਨ ਸਿੱਧੇ ਰਾਹ ਪੈਣਗੇ? ਮੈਂ ਤੁਹਾਨੂੰ ਫੇਰ ਦੱਸਣ ਆ, ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਮੈਂ ਹਵਾ ਹੀ ਇਹੋ ਜਿਹੀ ਚਲਾ ਦੇਣੀ ਆ, ਸਾਰਿਆਂ ਨੇ ਸਿੰਘ ਸੱਜ ਜਾਣਾ, ਠੀਕ ਆ। ਛਤਰ ਸੁਲੇਗਾ ਸੀਸ ਪਰ ਬੜੀ ਕਰੇਗੀ ਮੌਜ, ਠੀਕ ਆ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ। ਇਹ ਨਹੀਂ ਲਿਖਿਆ ਕਿ ਦਿੱਲੀ ਤਖਤ ਪਰ ਬਹੇਗੀ ਅੰਮ੍ਰਿਤਪਾਲ ਸਿੰਘ ਜਾਂ ਤੂਫਾਨ ਸਿੰਘ ਜਾਂ ਸਿਮਰਨਜੀਤ ਸਿੰਘ ਮਾਨ, ਗੁਰੂ ਕੀ ਫੌਜ ਬਹੂਗੀ, ਠੀਕ ਆ। ਤੇ ਸੋ ਮੈਂ ਇਹੀ ਬੇਨਤੀ ਕਰਦਾ ਆ ਤੇ ਜਿਹੜੇ ਨੌਜਵਾਨਾਂ ਨੂੰ ਤੁਸੀਂ ਆਪਣਾ ਆਈਡਲ ਮੰਨਣਾ ਨਾ ਭਾਜੀ ਕੋਈ, ਤਾਂ ਆਈਡਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਬਵੰਜਾ ਹੁਕਮ ਆ, ਜਿਹੜੀ ਜਿਹੜੀ ਇਤਿਹਾਸ ਆ ਉਹ ਪੜ੍ਹੋ।
ਹੂੰ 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 ਹੂੰ
ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਨੂੰ ਪੜ੍ਹੋ।
ਹੂੰ
ਜੇ ਮਹਾਰਾਜਾ ਰਣਜੀਤ ਸਿੰਘ ਗਲਤੀ ਕਰਦਾ ਆ ਤਾਂ ਉਹਨੂੰ ਵੀ ਅਕਾਲ ਤਖਤ ਸਾਹਿਬ ਤੋਂ ਕੋੜੇ ਵੱਜਦੇ ਆ, ਠੀਕ ਆ। ਸੋ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਭਾਈ ਆਪਣੇ ਰਾਜ ਨੂੰ ਪੜ੍ਹੋ, ਠੀਕ ਆ। ਕਿਸੇ ਦੇ ਮਗਰ ਲੱਗਣ ਦੀ ਮੈਂ ਨਹੀਂ ਕਹਿੰਦਾ, ਗੱਲ ਇਹ ਆ ਪੰਥ ਦੀ ਜਿਹੜੀ ਗੱਲ ਕਰਦਾ ਨਾ ਉਹਦੇ ਉਹਦੇ ਨਾਲ ਖੜੋ, ਪਰ ਆਪ ਤਰਾਜੀ, ਠੀਕ ਆ, ਤੋਲਣ ਨਾਲ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁਕਮਨਾਮਾ ਕੱਢੋ। ਮੈਂ ਬਾਬਾ ਜੀ ਪ੍ਰਤੱਖ ਕੀਤਾ ਵਾ, ਮੈਂ ਸਮਝ ਲਓ ਮੈਂ ਘਰੇ ਲੰਮੇ ਪਿਆ, ਮੇਰੇ ਮਨ 'ਚ ਹੈਗਾ ਯਾਰ ਇੱਥੇ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ।
ਹੂੰ
ਮੈਂ ਹਰਿਮੰਦਰ ਸਾਹਿਬ ਸੋਚ ਕੇ ਜਾਣਾ ਕਿ ਮਹਾਰਾਜ ਜੋ ਹੁਕਮ ਆਇਆ ਤੁਹਾਡਾ ਤੇ ਮੈਂ ਉਹ ਮੰਨੂਗਾ। ਮੈਂ ਜਾ ਕੇ ਹੁਕਮ ਪੜ੍ਹਨਾ, ਉਹਦੇ ਅਰਥ ਪੜ੍ਹਨੇ ਤੇ ਮਹਾਰਾਜ ਨੇ ਮੈਨੂੰ ਜਵਾਬ ਦੇ ਦੇਣੇ। ਭਾਈ ਜਵਾਬ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤੇ ਮਹਾਰਾਜ ਨੇ ਆਪੇ ਤੁਹਾਨੂੰ ਆਪੇ ਰਾਹੇ ਪਾ ਦੇਣਾ, ਠੀਕ ਹੈ। ਤੇ ਵੱਧ ਤੋਂ ਵੱਧ ਜਿਹੜੇ ਨੌਜਵਾਨ ਉਹ ਗੁਰਦੁਆਰੇ ਸਮਾਂ ਬਿਤਾਉਣ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ, ਕਾਫੀ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤਾਂ ਬਿਲਕੁਲ ਤੂਫਾਨ ਸਿੰਘ ਨੇ ਜੋ ਕਿ ਨੌਜਵਾਨ ਨੇ, ਜਿਨ੍ਹਾਂ ਵੱਲੋਂ ਕਾਫੀ ਜਿਹੜਾ ਹੈਗਾ ਉਹ ਖਾਲਿਸਤਾਨ ਮੁੱਦੇ ਉੱਤੇ ਬੋਲਿਆ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਅੰਮ੍ਰਿਤਸਰ।
ਚੜ੍ਹਦੀ ਕਲਾ ਮਹਾਰਾਜ ਔਰ ਖਾਲਸਾ।